ਵੈਟਰਨਰੀ ਡਾਕਟਰ ਦੀ ਸਾਨੂੰ ਬਹੁਤ ਲੋੜ ਹੈ, ਕਿਉਂਕਿ ਇੱਥੇ ਜਿਹੜੇ ਡੰਗਰ ਨੇ ਅੰਦਰ, ਉਹ ਵਿਚਾਰੇ ਸਭ ਤੋਂ ਵੱਧ ਬਿਮਾਰ ਉਹੀ ਪੈ ਰਹੇ, ਕਿਉਂਕਿ ਉਹ ਪਾਣੀ ਦੇ ਵਿੱਚ ਹੀ ਖੜੇ ਨੇ, ਉਹ ਹਜੇ ਤੱਕ ਬੈਠ ਨਹੀਂ ਪਾਏ। ਉਹਨਾਂ ਦੀਆਂ ਲੱਤਾਂ ਵਗੈਰਾ ਸਾਰੀਆਂ ਗਲ ਗਈਆਂ ਜੀ। ਤੇ ਅਸੀਂ ਇੱਥੇ ਰੈਸਕਿਊ ਕਰਕੇ ਅਜੇ ਪਹੁੰਚੇ ਹਾਂ ਤਾਂ ਸਾਨੂੰ ਕਾਲ ਆ ਗਈ ਕਿ ਡੰਗਰ ਕੱਢਦੇ ਕੱਢਦੇ ਦੋ ਬੰਦੇ ਵੀ ਨਾਲ ਰੁੜ ਗਏ। ਬਟ ਕੁਝ ਅਜਿਹੇ ਪੇਸ਼ੈਂਟ ਨੇ, ਜਿਵੇਂ ਕਿਸੇ ਸਨੇਕ ਬਾਈਟ ਵਾਲਾ ਪੇਸ਼ੈਂਟ ਹੋ ਗਿਆ ਜਾਂ ਕੋਈ ਸਿਕ ਪੇਸ਼ੈਂਟ ਹੈ ਜਾਂ ਪ੍ਰੈਗਨੈਂਸੀ ਕੇਸ ਹੈ।
ਮੈਂ ਬਸ ਇਹੀ ਕਹਿਣਾ ਚਾਹੂੰਗੀ ਕਿ ਲੰਗਰ ਪਾਣੀ, ਰਾਸ਼ਨ ਜਿੰਨਾ ਵੀ ਆ, ਉਹ ਪਹੁੰਚ ਰਿਹਾ ਆ, ਪਰ ਜਿਹੜੀਆਂ ਲੇਡੀਜ਼ ਨੇ ਉਹਨਾਂ ਨੂੰ ਵੀ ਕਾਫੀ ਚੀਜ਼ਾਂ ਦੀ ਲੋੜ ਹੁੰਦੀ ਹੈ।
ਮੈਂ ਇਹ ਗੱਲ ਕੀਤੀ, ਮੈਂ ਕਿਹਾ ਜੇ ਮੈਨੂੰ ਵੋਟ ਮਿਲ ਗਈ ਨਾ, ਮੈਂ ਸਭ ਤੋਂ ਪਹਿਲਾਂ ਜਾਣਾ ਹੀ ਉੱਥੇ।
ਜਾਣਾ ਹੀ ਉੱਥੇ ਜਾਣਾ ਸੀ।
ਖੋਲ ਦੇਣੀ ਆ ਮੈਂ ਸੰਗਲ, ਖੋਲ ਦੇਣੀ ਬਾਬਾ ਜੀ ਚਾਹੇ।
ਹੁਣ ਜਿਵੇਂ ਡੰਗਰਾਂ ਦੇ ਲਈ ਚਾਰਾ, ਕਿਉਂਕਿ ਅੰਦਰ ਹਰਾ ਚਾਰਾ ਖਤਮ ਹੈ, ਉਹਦੇ ਲਈ ਜਿਵੇਂ ਅਚਾਰ ਹੋ ਗਿਆ ਹੈ ਨਾ, ਤੂੜੀ ਹੋ ਗਈ, ਇਹੋ ਜਿਹੀਆਂ ਚੀਜ਼ਾਂ ਦੀ ਲੋੜ। ਪੀਣ ਵਾਲਾ ਪਾਣੀ ਅੰਦਰ ਹੈ ਹੀ ਨਹੀਂ ਹੈ, ਜਿਹਦੀ ਵਜ੍ਹਾ ਕਰਕੇ ਸੰਗਤ ਜਿਹੜੀ ਹੈ ਉਹ ਪਾਣੀ ਦੀਆਂ ਪੇਟੀਆਂ ਜ਼ਿਆਦਾ ਮੰਗਦੇ ਨੇ। ਫਿਰ ਅਸੀਂ ਘਰ ਘਰ ਪਾਣੀ ਦੀ ਪੇਟੀਆਂ ਜਿਹੜੀਆਂ ਉਹ ਪਹੁੰਚਦੀਆਂ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਆ ਹਰੀਕੇ ਪਤਨ ਵਾਲੀ ਸਾਈਡ, ਮੱਲੇਵਾਲ ਏਰੀਆ ਵਾ, ਭੂਰਿਆਂ ਦੀ ਘਾਟ। ਜੋ ਲੋਕੇਸ਼ਨ ਭੇਜੀ ਆ ਬਾਬਾ ਰਤਨਦੇਵ ਸੇਵਾ ਸੁਸਾਇਟੀ ਵਾਲੇ ਵੀਰ ਨੇ, ਤੇ ਉਹਨਾਂ ਕੋਲ ਜਾ ਰਹੇ ਆ। ਉੱਥੇ ਜਾ ਕੇ ਜਾਇਜ਼ਾ ਲੈਨੇ ਆ। ਤੁਹਾਨੂੰ ਸਾਰਿਆਂ ਨੂੰ ਮੈਂ ਵਿਖਾਉਣ ਦਾ ਯਤਨ ਕਰਦਾ ਵਾਂ ਕਿ ਇਸ ਏਰੀਏ ਦੇ ਵਿੱਚ ਕਿੰਨੀ ਹੜ੍ਹ ਦੀ ਮਾਰ ਵਾ। ਹੈ ਆ ਮੋਟਰਾਂ ਵੇਖਿਓ ਤੁਸੀਂ, ਆ ਮੋਟਰਾਂ ਵੇਖਿਓ, ਆਹ ਵੇਖੋ ਮੋਟਰਾਂ। ਆ ਮੋਟਰਾਂ ਦੇ ਜਿਹੜੇ ਕੋਠੇ ਆ ਜਿਹੜੇ ਸਾਰੇ ਜਿਹੜੇ ਆ ਤਕਰੀਬਨ ਅੱਧਿਓਂ ਜ਼ਿਆਦਾ ਜਿਹੜੇ ਡੁੱਬੇ ਆ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਜੇ ਕਿ ਇੱਥੇ ਪਾਣੀ ਦਾ ਸਤਲ ਜਿਹੜਾ ਵਾ ਕਿੰਨਾ ਕੁ ਉੱਚਾ ਵਾ। ਹੈ ਇਧਰਲੇ ਪਾਸੇ ਵੀ ਤੇ ਇਧਰਲੇ ਪਾਸੇ ਜਿਹੜਾ ਵਾ ਪਾਣੀ ਪਾਣੀ ਨਹੀਂ ਹੈਗਾ। ਆ ਜਿਹੜਾ ਇੱਕ ਜਿਹਨੂੰ ਧੁੱਸੀ ਨਹੀਂ ਕਹਿੰਦੇ, ਉਸ ਹਿਸਾਬ ਦੇ ਨਾਲ ਇਹ ਕੀ ਨਾਂ ਦਾ ਕੰਮ ਕਰ ਰਿਹਾ ਵਾ।
ਬੜਾ ਅੰਤਰਾ ਮੈਂ ਜਾਂਦਾ ਦੀ ਇੱਕ ਗੱਲ ਉਹਨਾਂ ਦੀ।
ਬਹੁਤ ਜ਼ਿਆਦਾ ਨੁਕਸਾਨ ਹੈ। ਹੋਰ ਕੋਈ ਜਲ ਪਾਣੀ ਬਾਬਾ ਜੀ?
ਉਹ ਤੇ ਯਾਰ ਕਹਿਣਾ।
ਵੇਖਿਓ ਗੱਡੀ ਇੱਕ ਹਰਿਆਣੇ ਤੋਂ, ਕੈਥਲ ਤੋਂ, ਚਾਰ ਸਾਹਿਬਜ਼ਾਦੇ ਸੇਵਾ ਦਲ ਤੇ ਹੜ੍ਹ ਪੀੜਤਾਂ ਦੇ ਲਈ ਵੇਖੋ ਕਿੱਥੋਂ ਕਿੱਥੋਂ ਗੁਰੂ ਕੇ ਸਿੱਖ, ਗੁਰੂ ਕੇ ਸਿੰਘ ਜਿਹੜੇ ਆ, ਬਾਬਾ ਫਤਿਹ ਸਿੰਘ ਹੋਣੀ, ਬਾਬਾ ਜ਼ੋਰਾਵਰ ਸਿੰਘ ਹੋਣੀ ਭੇਜ ਰਹੇ ਆ। ਤੇ ਇਸ ਤਰੀਕੇ ਦੇ ਨਾਲ ਜਿਹੜੀਆਂ ਸਰਕਾਰਾਂ ਮਾਰ ਲੈਣਗੀਆਂ ਸਾਨੂੰ।
ਆ ਦਰਿਆ ਦੀ। ਤੇ ਇੱਥੇ ਮੇਰੇ ਹਿਸਾਬ ਨਾਲ ਪੜਾਅ 8-10 ਪੜਾਅ ਵਾ ਇੱਥੇ।
ਹਾਂ ਹਾਂ
ਕਿਲੋਮੀਟਰ ਦੇ, 2-2 ਕਿਲੋਮੀਟਰ ਦੇ।
ਬਹੁਤ ਵਧੀਆ, ਹਾਂਜੀ। ਇੱਥੇ ਮੈਡੀਕਲ ਕੈਂਪ ਦੀ ਜ਼ਰੂਰਤ ਹੈ?
ਲੱਗੇ ਆ ਵੈਸੇ ਮੈਡੀਕਲ ਕੈਂਪ, ਹਾਂ ਲੱਗੇ ਆ। ਜਿਹੜਾ ਪਾਣੀ ਤੁਸੀਂ ਦੇਖ ਰਹੇ ਆ, ਆ ਚੱਲਦਾ ਪਿਆ ਵਾ। ਇਹ 15-15 ਫੁੱਟ ਪਾਣੀ ਹੈ।
15-15 ਫੁੱਟ ਪਾਣੀ ਆ ਬੱਲੇ।
ਅਗਲੇ ਬੰਨੇ।
ਉਹ ਸਾਰੇ ਘਰ ਵਾਲੇ ਕਿੱਥੇ ਆ ਤੁਹਾਡੇ?
ਕੁਝ ਲੋਕ ਤੇ ਆ ਗਏ ਆ ਬਾਹਰ, ਪਰ ਪਰ ਹਾਊਸ ਇੱਕ ਦੋ ਦੋ ਜਾਣੇ ਹਜੇ ਵਿੱਚ ਆ।
ਅਰੇ ਵਿੱਚ ਹਾਂ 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 ਜਿਸ ਤਰ੍ਹਾਂ ਕੋਠੀਆਂ ਬਣੀਆਂ ਵਾ, ਜਿਸ ਤਰ੍ਹਾਂ ਪਾਣੀ ਆਇਆ ਵਾ, ਮੇਰੇ ਹਿਸਾਬ ਦੇ ਨਾਲ ਇੱਥੋਂ ਤੇ ਜਿਹੜੀ ਕੋਠੀਆਂ ਡਿੱਗ ਸਕਦੀਆਂ।
ਵੀ ਸੇਫਟੀ ਵਾਸਤੇ। ਕੋਈ ਆ ਚੋਰ ਚੱਕਾ ਨਾ। ਕੋਠੀ ਹਾਂ ਡਿੱਗ ਰਹੇ ਆ ਕੱਲ।
ਖਾਲਸਾ।
ਠੀਕ ਹੋ ਵੀਰ ਜੀ? ਮੈਂ ਤਾਂ ਬਹੁਤ ਦੇਖਿਆ ਭਾਜੀ।
ਧੰਨਵਾਦ ਜੀ, ਧੰਨਵਾਦ। ਹੋਰ ਸੁਣਾਓ, ਠੀਕ ਠਾਕ?
ਨਾਨਕ ਤੁਹਾਨੂੰ ਬਹੁਤ ਚੜ੍ਹਦੀ ਕਲਾ ਰੱਖੇ ਭਾਜੀ।
ਤੁਹਾਨੂੰ ਇਹ ਤੁਹਾਨੂੰ ਚੜ੍ਹਦੀ ਕਲਾ ਰੱਖੇ। ਵੇਖੋ ਸਾਖ ਹੋਵੇ, ਜਿੱਥੇ ਵਹਾਅ ਜ਼ਿਆਦਾ ਹੋਵੇ ਉੱਥੇ ਵੋਟਾਂ ਲਾ ਦਿਓ ਉੱਥੇ, ਕਿਉਂਕਿ ਉਹ ਭਾਵੇਂ ਸਾਨੂੰ 4 ਸਾਲ ਬਾਅਦ ਕੰਮ ਆਉਣ, ਭਾਵੇਂ 5 ਸਾਲ ਬਾਅਦ ਕੰਮ ਆਉਣ, ਭਾਵੇਂ 6 ਮਹੀਨੇ ਬਾਅਦ ਕੰਮ ਆਉਣ।
ਕੋਈ ਸ਼ੱਕ ਨਹੀਂ।
ਬਿਲਕੁਲ ਗੱਲ ਸਹੀ।
ਹਾਂ।
ਕਿਉਂਕਿ ਵੇਖੋ ਫੌਜ ਕਰਦੀ ਕੀ ਆ, ਫੌਜ ਨਹੀਂ ਯੂਜ਼ ਹੁੰਦੀ ਪਰ ਬਣਾ ਕੇ ਰੱਖਦੀ ਚੀਜ਼।
ਬਣਾ ਕੇ ਰੱਖ ਸੰਦ ਬਣੇ ਜ਼ਰੂਰੀ ਨੇ।
ਬਣਾ ਕੇ ਰੱਖਦੀ।
ਹਾਂਜੀ ਸੰਗਤ ਜੀ, ਆ ਵੇਖੋ, ਜਿਹੜੇ ਜਿਹੜੇ ਜਿਵੇਂ ਸੰਸਥਾਵਾਂ ਵਾਲੇ ਜਾਂ ਕੋਈ ਵੀ ਵੀਰ ਭੈਣ ਸੇਵਾ ਕਰਨ ਆ ਰਿਹਾ, ਉਹ ਇਸ ਤਰੀਕੇ ਨਾਲ ਲਿਆ ਕੇ ਸਮਾਨ ਇੱਥੇ ਢੇਰੀ ਕਰੀ ਜਾਂਦੇ ਆ। ਤੇ ਬੋਟਾਂ ਦੀ ਘਾਟ ਹੋਣ ਕਰਕੇ ਜਿਵੇਂ ਕਿ ਇੱਥੇ ਦੋ ਹੀ ਬੋਟਾਂ ਨੇ, ਇਹ ਵਾਰੀ-ਵਾਰੀ ਸਮਾਨ ਖੜਦੇ ਆ ਤੇ ਉੱਥੇ ਜਿੱਥੇ ਵੀ ਉਹ ਅਗਲੇ ਬੰਨੇ, ਪਤਾ ਨਹੀਂ ਹੁਣ ਤੁਹਾਨੂੰ ਤੁਸੀਂ ਦੇਖ ਪਾ ਰਹੇ ਹੋ ਕਿ ਨਹੀਂ, ਅਗਲੇ ਬੰਨੇ ਸਾਰੇ ਜਿਹੜੇ ਡੇਰਿਆਂ ਤੇ ਜਾਂ ਘਰ ਨੇ, ਪਤਾ ਨਹੀਂ ਹੁਣ ਕੀ ਆ, ਉੱਥੇ ਸਾਰਾ ਸਮਾਨ ਜਿਹੜਾ ਪ੍ਰੋਵਾਈਡ ਕੀਤਾ ਜਾ ਰਿਹਾ ਵਾ। ਤੇ ਜਿਹੜੀਆਂ ਸੰਸਥਾਵਾਂ ਆਪੋ ਆਪਣੀਆਂ ਬੋਟਾਂ ਲੈ ਕੇ ਆਈਆਂ, ਉਹਨਾਂ ਲਈ ਤਾਂ ਈਜ਼ੀ ਆ। ਤੇ ਜਿਵੇਂ ਕਿ ਸਾਡੇ ਕੋਲ ਬੋਟ ਨਹੀਂ ਆ ਤੇ ਅਸੀਂ ਬੋਟ ਹੁਣ ਵੇਟ ਕਰ ਰਹੇ ਹਾਂ ਕਿ ਕਦੋਂ ਸਾਡੀ ਵਾਰੀ ਆਏ ਤੇ ਅਸੀਂ ਵੀ ਆਪਣਾ ਸਮਾਨ ਇਹਨਾਂ ਰਾਹੀਂ ਉੱਥੇ ਪਹੁੰਚਾ ਦਈਏ। ਤੇ ਵੇਖਦੇ ਹਾਂ ਅੱਗੇ ਅੱਗੇ ਕੀ ਬਣਦਾ। ਆਹ ਤੁਸੀਂ ਵੇਖ ਸਕਦੇ ਹੋ ਕਿ ਵੱਖ ਵੱਖ ਥਾਵਾਂ ਤੋਂ ਸੇਵਾ ਲੈਣ ਵਾਲੇ ਵੀ ਬਹੁਤ ਨੇ ਤੇ ਸੇਵਾ ਕਰਨ ਵਾਲੇ ਵੀ ਬਹੁਤ ਆਏ ਹੋਏ ਨੇ। ਤੇ ਬਸ ਇੱਕ ਰੱਬ ਦੀ ਮਾਰ ਜਿਹੜੀ ਆ ਉਹ ਹੀ ਨਹੀਂ ਬਰਦਾਸ਼ਤ ਹੁੰਦੀ, ਬਾਕੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਆ ਮਖੂ ਵਾਲੇ ਏਰੀਏ 'ਚ, ਜਿਹਦੇ ਵਿੱਚ ਇੰਨੇ ਕੁ ਜ਼ਿਆਦਾ ਤੁਸੀਂ ਪਿੱਛੇ ਵੀਡੀਓ ਦੇ ਵਿੱਚ ਸਾਰਾ ਕੁਝ ਵੇਖ ਲਿਆ ਕਿ ਕਿਸ ਤਰ੍ਹਾਂ ਇੱਥੇ ਪਾਣੀ ਚੜਿਆ, 15-15 ਫੁੱਟ, 10-10 ਫੁੱਟ, 8-8 ਫੁੱਟ ਪਾਣੀ ਤੇ ਚੜਿਆ ਵਾ। ਇੱਥੇ ਇਸ ਵੇਲੇ ਅਸੀਂ ਮੌਜੂਦ ਵਾਂ ਪ੍ਰਭ ਆਸਰੇ ਦੇ ਇੱਕ ਡੰਪ ਤੇ, ਜਿੱਥੇ ਕਿ ਕਿਹੜੀ ਚੀਜ਼ ਦੀ ਲੋੜ ਹੈ, ਕਿਹੜੀ ਚੀਜ਼ ਦੀ ਨਹੀਂ ਲੋੜ। ਤੁਹਾਡਾ ਨਾਮ ਕੀ ਹੈ?
ਰਮਨਦੀਪ।
ਹਾਂਜੀ, ਰਮਨਦੀਪ।
ਰਮਨਦੀਪ।
ਇੱਥੇ ਕਿਹੜੀ ਚੀਜ਼ ਦੀ ਲੋੜ ਹੈ, ਕਿਹੜੀ ਚੀਜ਼ ਦੀ ਨਹੀਂ ਲੋੜ, ਇਸ ਵੇਲੇ ਸਾਡੇ ਨਾਲ ਮੌਜੂਦ ਨੇ ਸਰਦਾਰ ਰਮਨਦੀਪ ਸਿੰਘ, ਜਿਹੜੇ ਇਸ ਵੇਲੇ ਇਸ ਡੰਪ ਤੇ ਇਸ ਏਰੀਏ ਦੇ ਪ੍ਰਭ ਆਸਰਾ ਦੇ ਇੰਚਾਰਜ ਨੇ। ਉਹਨਾਂ ਕੋਲ ਹੀ ਪੁੱਛ ਲੈਣੇ ਕਿਹੜੀ ਚੀਜ਼ ਦੀ ਲੋੜ ਆ, ਕਿਉਂਕਿ ਲੋੜ ਅਨੁਸਾਰ ਜਿਹੜੀ ਚੀਜ਼ ਇੱਥੇ ਪਹੁੰਚੇ ਨਾ, ਉਹਦੇ ਕਰਕੇ ਹੀ ਸਾਰਾ ਕੁਝ ਇੱਥੇ ਕੀ ਨਾ ਚੱਲ ਸਕਦਾ ਜੀ ਇੱਥੇ। ਇਸੇ ਕਰਕੇ ਅਸੀਂ ਥੋੜ੍ਹਾ ਜਿਹਾ ਪੁੱਛ ਲੈਂਦੇ ਹਾਂ। ਆਪ ਜੀ
ਕੋਈ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਸਾਨੂੰ ਸੇਵਾ ਕਰਦੇ ਹੋਏ ਅੱਜ 11ਵਾਂ ਦਿਨ ਹੋ ਗਿਆ ਜੀ। ਅਸੀਂ 11 ਦਿਨ ਤੋਂ ਸਾਡੇ ਜਿਹੜੇ ਪ੍ਰਭ ਆਸਰਾ ਦੀ ਸੰਸਥਾ ਆ, ਇਹ ਅਸੀਂ ਸਾਡੀਆਂ ਜਿਹੜੀਆਂ ਬੋਟਸ ਨੇ, ਜਿਹੜੀਆਂ ਬੇੜੇ ਨੇ, ਉਹ ਅਸੀਂ ਇਸ ਲਈ ਲੈ ਕੇ ਆਏ ਹੋਏ ਹਾਂ ਤਾਂ ਕਿ ਜਿਹੜੇ ਘਰ ਡੁੱਬ ਚੁੱਕੇ ਨੇ ਉਹਨਾਂ ਦੇ ਵਿੱਚੋਂ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਅਸੀਂ ਕੱਢ ਕੇ ਰੈਸਕਿਊ ਕਰਕੇ ਉਹਨਾਂ ਨੂੰ ਬਾਹਰ ਲੈ ਕੇ ਆਈਏ। ਤੇ ਕੁਝ ਘਰ ਅਜਿਹੇ ਨੇ ਜਿਹੜੇ ਕਿ ਉੱਥੋਂ ਆ ਵੀ ਨਹੀਂ ਸਕਦੇ, because ਉਹ ਕਹਿੰਦੇ ਜੀ ਕਿ ਸਾਡੇ ਡੰਗਰ ਨੇ, ਅਸੀਂ ਉਹਨਾਂ ਨੂੰ ਚਾਰਾ ਕਿਵੇਂ ਪਾਵਾਂਗੇ, ਇਸ ਕਰਕੇ ਉੱਥੇ ਰਹਿੰਦੇ ਨੇ। ਤੇ ਉਹਨਾਂ ਦੇ ਉੱਥੇ ਰਹਿਣ ਕਰਕੇ ਉਹਨਾਂ ਨੂੰ ਹੁਣ ਜਿਵੇਂ ਡੰਗਰਾਂ ਦੇ ਲਈ ਚਾਰਾ, ਕਿਉਂਕਿ ਅੰਦਰ ਹਰਾ ਚਾਰਾ ਖਤਮ ਹੈ, ਉਹਦੇ ਲਈ ਜਿਵੇਂ ਅਚਾਰ ਹੋ ਗਿਆ ਹੈ ਨਾ, ਤੂੜੀ ਹੋ ਗਈ, ਇਹੋ ਜਿਹੀਆਂ ਚੀਜ਼ਾਂ ਦੀ ਲੋੜ ਹੈਗੀ ਆ, ਸੰਗਤ ਦਈ ਜਾ ਰਹੀ ਹੈ।
ਲਈ ਜਾ ਰਹੀ ਹੈ।
ਉਹਦੇ ਤੋਂ ਬਾਅਦ ਵਿੱਚ ਉਹਨਾਂ ਦੇ ਲਈ ਪਾਣੀ, ਖਾਸ ਕਰਕੇ ਪਾਣੀ ਦੀ ਲੋੜ ਹੈ, ਕਿਉਂਕਿ ਅੰਦਰ ਜਿਹੜੇ ਆ ਬੋਰਵੈਲ ਵਗੈਰਾ ਸਾਰੇ ਬੰਦ ਹੋ ਚੁੱਕੇ, ਸਾਰੇ ਬੈਠੇ ਹੋਏ ਨੇ, ਲਾਈਟ ਹੈ ਨਹੀਂ ਜੀ।
ਸਾਰੇ ਬੈਠੇ ਆ, ਸਾਰੇ ਬੈਠੇ ਬੈਠੇ। ਹਾਂ, ਸਹੀ ਗੱਲ।
ਤੇ ਉਹਦੀ ਵਜ੍ਹਾ ਕਰਕੇ ਪੀਣ ਵਾਲਾ ਪਾਣੀ ਅੰਦਰ ਹੈ ਹੀ ਨਹੀਂ ਹੈ, ਜਿਹਦੀ ਵਜ੍ਹਾ ਕਰਕੇ ਸੰਗਤ ਜਿਹੜੀ ਹੈ ਉਹ ਪਾਣੀ ਦੀਆਂ ਪੇਟੀਆਂ ਜ਼ਿਆਦਾ ਮੰਗਦੇ ਨੇ। ਫਿਰ ਅਸੀਂ ਘਰ ਘਰ ਪਾਣੀ ਦੀ ਪੇਟੀਆਂ ਜਿਹੜੀਆਂ ਉਹ ਪਹੁੰਚਦੀਆਂ ਕਰ ਰਹੇ ਹਾਂ। ਤੇ ਬਣਿਆ ਹੋਇਆ ਰਾਸ਼ਨ ਦੀ ਜੇ ਮੈਂ ਗੱਲ ਕਰਾਂ ਤਾਂ ਕੱਚਾ ਰਾਸ਼ਨ ਦੇਖੋ, ਕਈ ਘਰ ਜਿਹੜੇ ਨੇ ਉਹ ਬਣਾ ਰਹੇ ਨੇ, ਪਰ ਕਈ ਘਰ ਨਹੀਂ ਬਣਾ ਪਾ ਰਹੇ ਕਿਉਂਕਿ ਡੁੱਬੇ ਹੋਏ ਨੇ ਘਰ।
ਨਹੀਂ ਬਣਾ ਰਹੇ, ਡੁੱਬੇ ਹੋਏ ਨੇ।
ਤੇ ਜਿਸ ਘਰ ਦੇ ਵਿੱਚ ਡੁੱਬੇ ਹੋਏ ਘਰ ਆ, ਉੱਥੇ ਤਾਂ ਉਹ ਅਨਾਜ ਬਣਨਾ ਨਹੀਂ ਜੀ। ਜਿਹੜੇ ਕੱਚੇ ਘਰ।
ਉਸ ਤਰ੍ਹਾਂ ਇੱਥੇ ਅਨਾਜ ਬਣ ਕੇ ਆ ਰਿਹਾ ਇੱਥੇ?
ਹਾਂਜੀ, ਬਣ ਕੇ ਆ ਰਿਹਾ ਜੀ, ਬਣਿਆ ਹੋਇਆ ਆ ਰਿਹਾ ਜੀ।
ਬਣ ਕੇ ਆ ਰਿਹਾ, ਬਣਿਆ ਆ ਰਿਹਾ।
ਪੈਕਿੰਗ ਹੁੰਦੀ ਹੈ, ਅਸੀਂ ਪੈਕਿੰਗ ਉਹ ਘਰ ਘਰ ਪਹੁੰਚਾ ਰਹੇ ਹਾਂ। ਬਟ ਬਹੁਤ ਸਾਰੇ ਮੇਰੇ ਵੀਰ ਸੱਜਣ ਨੇ ਜਿਹੜੇ ਕਿ ਦਾਨੀ ਸੱਜਣ ਨੇ ਜਿਹੜੇ ਕਿ ਕੱਚਾ ਲੈ ਕੇ ਆਉਂਦੇ ਨੇ।
ਹਾਂਜੀ,
ਅਸੀਂ ਉਹ ਘਰਾਂ ਦੇ ਵਿੱਚ ਜਦੋਂ ਜਾਂਦੇ ਹਾਂ, ਉਹ ਫਿਰ ਮਨਾ ਕਰ ਦਿੰਦੇ ਕਿ ਸਾਨੂੰ ਇਹ ਨਹੀਂ ਚਾਹੀਦਾ।
ਮਨਾ ਕਰ ਦਿੰਦੇ।
ਹਾਂ, ਇੱਕ ਚੀਜ਼ ਦੀ ਸਾਨੂੰ ਬਹੁਤ ਜ਼ਰੂਰੀ ਲੋੜ ਹੈ, ਜਿਹਦੀਆਂ ਤਰਪਾਲਾਂ, ਕਿਉਂਕਿ ਘਰ ਇੰਨੇ ਜ਼ਿਆਦਾ ਚੋ ਰਹੇ ਨੇ ਉਹਨਾਂ ਦੇ ਕਿ ਉਹ ਕਹਿੰਦੇ ਕਿ ਸਾਡਾ ਰਹਿਣਾ ਵੀ ਔਖਾ ਹੋ ਗਿਆ, ਜਿਹੜਾ ਘਰ ਦੇ ਅੰਦਰ ਜਿਹੜਾ ਸਮਾਨ ਹੈ ਉਹ ਵੀ ਖਰਾਬ ਹੋ ਰਿਹਾ।
ਤਰਪਾਲਾਂ ਦੀ
ਇਸ ਕਰਕੇ ਤਰਪਾਲਾਂ ਦੀ ਬਹੁਤ ਜ਼ਰੂਰਤ ਹੈ। ਜਿੰਨੇ ਵੀ ਦਾਨੀ ਵੀਰ ਨੇ, ਉਹ ਜੇ ਤਾਂ ਕੋਈ ਸੇਵਾ ਦੇਣਾ ਚਾਹੁੰਦੇ ਆ ਤਾਂ ਤਰਪਾਲਾਂ ਵੱਧ ਤੋਂ ਵੱਧ ਪਹੁੰਚਦੀਆਂ ਕਰਨ ਤੇ ਅਸੀਂ ਘਰ ਘਰ ਪਹੁੰਚਾਵਾਂਗੇ ਜੀ। ਤੇ ਬਾਕੀ ਮਾਲਕ ਦੀ ਇੰਨੀ ਕਿਰਪਾ ਹੈ ਕਿ ਤੁਸੀਂ ਦੇਖ ਸਕਦੇ ਹੋ। ਔਰ ਮੈਡੀਕਲ ਫੈਸਿਲਿਟੀਜ਼ ਵਗੈਰਾ ਵੀ ਸਾਨੂੰ ਜ਼ਰੂਰੀ ਹੈ। ਅਸੀਂ ਜਿੰਨਾ ਹੋ ਸਕਦਾ ਮੈਡੀਸਨ ਤਾਂ ਵਗੈਰਾ ਘਰ ਘਰ ਪਹੁੰਚਾ ਰਹੇ ਹਾਂ, ਬਟ ਵੈਟਰਨਰੀ ਡਾਕਟਰ ਦੀ ਸਾਨੂੰ ਬਹੁਤ ਲੋੜ ਹੈ, ਕਿਉਂਕਿ ਇੱਥੇ ਜਿਹੜੇ ਡੰਗਰ ਨੇ ਅੰਦਰ ਉਹ ਵਿਚਾਰੇ ਸਭ ਤੋਂ ਵੱਧ ਬਿਮਾਰ ਉਹੀ ਪੈ ਰਹੇ, ਕਿਉਂਕਿ ਉਹ ਪਾਣੀ ਦੇ ਵਿੱਚ ਹੀ ਖੜੇ ਨੇ, ਉਹ ਹਜੇ ਤੱਕ ਬੈਠ ਨਹੀਂ ਪਾਏ। ਉਹਨਾਂ ਦੀਆਂ ਲੱਤਾਂ ਵਗੈਰਾ ਸਾਰੀਆਂ ਗਲ ਗਈਆਂ ਜੀ।
ਇਹ ਮੈਂ ਕਿ ਇਹ ਮੌਤ ਦੇ ਨੇੜੇ ਆ।
ਕੁਛ ਤਾਂ
ਚਾਹ ਕੇ ਵੀ ਜਿਹੜਾ ਵਾ ਬੰਦਾ ਕੁਝ ਕਰ ਨਹੀਂ ਪਾ ਰਿਹਾ ਕਿ ਉਹਨਾਂ ਨੂੰ ਬਚਾਇਆ ਕਿੱਦਾਂ ਜਾਵੇ।
ਦੇਖੋ ਜੀ,
ਇੱਕ ਜਗ੍ਹਾ ਮੈਂ ਵੀਡੀਓ ਵੇਖੀ, ਮੈਂ ਤੁਹਾਡੀ ਗੱਲ ਟੋਕਦਾ ਵਾਂ, ਇੱਕ ਜਗ੍ਹਾ ਮੈਂ ਵੀਡੀਓ ਵੇਖੀ ਸੀ ਕਿ ਡੰਗਰ ਧੜਾ ਧੜ, ਮੇਰੇ ਹਿਸਾਬ ਨਾਲ ਘੱਟੋ ਘੱਟ ਨਹੀਂ ਤੇ 300-400 ਡੰਗਰ ਹੋਣਾ, ਇਕੱਠਾ ਰੁੜ ਕੇ ਜਾ ਰਿਹਾ, ਬੰਦੇ ਬੜੇ ਮੁਸ਼ਕਿਲ ਡੰਗਰਾਂ ਉੱਤੇ ਚੜ੍ਹ ਕੇ ਕੀ ਨਾਲ ਦਾ ਆਪਣੇ ਬੰਨੇ ਦੇ ਲੱਗੇ, ਹਨਾ।
ਇਕੱਠਾ ਰੁੜ ਕੇ ਜਾ ਰਿਹਾ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ। ਆ 2 ਦਿਨ ਪਹਿਲਾਂ ਸ਼ਾਮ ਨੂੰ 8:30 ਵਜੇ ਦੀ ਗੱਲ ਹੈ, ਰਾਤ ਹੋ ਗਈ ਸੀ ਹਨੇਰਾ, ਤੇ ਅਸੀਂ ਇੱਥੇ ਰੈਸਕਿਊ ਕਰਕੇ ਜੇ ਪਹੁੰਚੇ ਹਾਂ ਤਾਂ ਸਾਨੂੰ ਕੋਲ ਆ ਗਈ ਕਿ ਡੰਗਰ ਕੱਢਦੇ ਕੱਢਦੇ ਦੋ ਬੰਦੇ ਵੀ ਨਾਲ ਰੁੜ ਗਏ।
ਹਾਂਜੀ, ਉਹ ਬਾਅਦ ਚ ਲੱਭੇ ਨਹੀਂ ਅਜੇ ਤੱਕ, ਕੱਢ ਕੇ ਲਿਆਏ।
ਨਹੀਂ ਜੀ, ਉਹਨਾਂ ਨੂੰ ਕੱਢ ਕੇ ਲਿਆਏ ਫਿਰ ਅਸੀਂ ਉਸੇ ਵੇਲੇ ਬੇੜਾ ਕੱਢਿਆ, ਪਰ ਰਾਤ ਨੂੰ ਸਾਨੂੰ ਦਿਖਦਾ ਨਹੀਂ ਹੈ ਜੀ, ਕਿਉਂਕਿ ਤਾਰਾਂ ਔਰ ਇਹ ਖੰਭੇ।
ਕਿਆ ਬਾਤ। ਰਾਤ ਨੂੰ ਫਿਰ ਜਦੋਂ ਤੁਸੀਂ ਆਪਣੇ ਕੈਂਪ ਦੇ ਵਿੱਚ ਆਉਂਦੇ ਜੇ ਤੇ ਕਿੰਨੇ ਵਜੇ ਸੌਂਦੇ ਤੇ ਕਿੰਨੇ ਵਜੇ ਜਾਗਦੇ ਸੀ?
ਹਾਂਜੀ, ਰਾਤੀ 12 ਵੱਜ ਜਾਂਦੇ ਜੀ, ਕਿਉਂਕਿ ਸਾਰਾ ਸਮਾਨ ਸਾਂਭ ਕੇ ਉਹਦੇ ਬਾਅਦ ਵਿੱਚ ਸਾਰਾ ਲੰਗਰ ਵਗੈਰਾ, ਕਿਉਂਕਿ ਇਹ ਸੰਗਤ ਜਿਹੜੀ ਆ ਸਾਡੇ ਲਈ ਲੰਗਰ ਦਾ ਅਰੇਂਜ ਕਰਕੇ ਰੱਖਦੀ ਹੈ ਜੀ, ਤੇ ਪਿੰਡ ਦੇ ਲੋਕਾਂ ਦਾ ਬਹੁਤ ਸਹਿਯੋਗ ਹੈ ਇਸ ਪਿੰਡ ਦੇ ਲੋਕਾਂ ਦਾ।
ਸ਼ਾਮ ਨੂੰ। ਹਾਂ ਹਾਂ, ਚਲੋ ਕਿਆ ਬਾਤ ਹੈ।
ਉਹ ਸਾਡੇ ਨਾਲ ਇੱਥੇ ਉਦੋਂ ਤੱਕ ਰਹਿੰਦੇ ਨੇ ਜਦੋਂ ਤੱਕ ਅਸੀਂ ਰੈਸਟ ਨਹੀਂ ਕਰਦੇ, ਫਿਰ ਸੋ ਕੇ ਉਹਦੇ ਬਾਅਦ 'ਚ ਸਵੇਰੇ ਫਿਰ 4 ਵਜੇ ਆ ਕੇ ਕਹਿੰਦੇ ਆ, ਸੰਗਤ ਜੀ ਚਾਹ ਛਕ ਲਓ।
ਹਾਂ ਹਾਂ, ਚਾਹੇ ਕਿਆ ਬਾਤ।
ਤੇ ਸਾਡੀ ਇਹਨਾਂ ਦੀ ਬਹੁਤ ਵੱਡੀ ਸੇਵਾ ਜੀ। ਇੱਕ ਤੇ ਛੋਟੀਆਂ ਛੋਟੀਆਂ ਕੁੜੀਆਂ ਜੀ, ਉਹ ਇਸ ਪਿੰਡ ਦੀਆਂ ਧੀਆਂ ਨੇ ਛੋਟੀਆਂ ਛੋਟੀਆਂ, ਸਭ ਤੋਂ ਵੱਧ ਉਹਨਾਂ ਦੀ ਸੇਵਾ ਜੀ।
ਹਾਂ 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 ਹਾਂ, ਕਿਆ ਬਾਤ ਹੈ।
ਸਾਡੇ ਜੂਠੇ ਬਰਤਨ ਉਹਨਾਂ ਨੇ ਮਾਂਜਣੇ।
ਹਾਂ ਹਾਂ, ਕਿਆ ਬਾਤ।
ਜੇ ਸਾਨੂੰ ਕਿਸੇ ਚੀਜ਼ ਦੀ ਲੋੜ, ਅਸੀਂ ਉਹਨਾਂ ਨੂੰ ਕਹਿ ਦਈਏ ਹੁਣੇ ਲੈ ਕੇ ਆਏ ਵੀਰ ਜੀ, ਉਸ ਵੇਲੇ ਹੋ ਜਾਂਦਾ ਜੀ।
ਹਾਂ ਹਾਂ, ਹਾਜ਼ਰ ਹੋ ਜਾਂਦੇ,
ਤੇ ਇਸ ਕਰਕੇ ਇਹਨਾਂ ਦਾ ਤਾਂ ਅਸੀਂ ਦੇਣਾ ਨਹੀਂ ਦੇ ਸਕਦੇ, ਅਸੀਂ ਨਹੀਂ ਦੇ ਸਕਦੇ।
ਦੇਣਾ ਨਹੀਂ ਦੇ ਸਕਦੇ। ਤੇ ਧੰਨਵਾਦ ਆ ਸਾਰੀ ਸੰਗਤ ਦਾ, ਧੰਨਵਾਦ ਆ ਪ੍ਰਭ ਆਸਰਾ ਦਾ, ਧੰਨਵਾਦ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ,
ਅਸੀਂ ਛੋਟੀਆਂ ਛੋਟੀਆਂ ਸੇਵਾਵਾਂ ਲੈ ਕੇ ਆਏ ਸੀ, ਪਰ ਤੁਹਾਡੇ ਦੂਸਰੇ ਵਲੰਟੀਅਰ ਆਂਦੇ ਆਂਦੇ ਕਿ ਜੋ ਕੁਝ ਤੁਸੀਂ ਲੈ ਕੇ ਆਏ ਇੱਥੇ ਬਹੁਤ ਜ਼ਿਆਦਾ ਪਿਆ, ਹਨਾ।
ਬਹੁਤ, ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਜੀ।
ਫਿਰ ਵੀ ਅਸੀਂ ਛੱਡ ਜਾਣਾ ਵਾ। ਸੈਂਟਰੀ ਪੈਡਸ ਨੇ, ਪਾਣੀ ਆ ਤੇ ਕੀ ਨਾ ਬ੍ਰੈਡ ਹੈਗੀ ਆ,
ਨਹੀਂ ਤੁਸੀਂ ਹਾਂਜੀ, ਤੁਸੀਂ ਦੇ ਦਿਓ, ਕੋਈ ਨਹੀਂ, ਅਸੀਂ ਘਰ ਘਰ ਪਹੁੰਚਦੀ ਕਰਾਂਗੇ।
ਹਨਾ। ਤੁਸੀਂ ਆਪਣੇ ਹਿਸਾਬ ਨਾਲ ਕੀ ਨਾਂ ਦਾ ਪੁੱਜਦਾ ਕਰ ਜਿਓ।
ਹਾਂਜੀ ਹਾਂਜੀ। ਤੇ ਬਾਕੀ ਬੋਟਸ ਦੀ ਕਮੀ ਹੈ ਜੀ, ਬੋਟਸ ਦੀ ਕਮੀ ਹੈ।
ਤੇ ਬੋਟਸ ਦੀ ਕਿਸ ਤਰ੍ਹਾਂ ਵਾ? ਬੋਟਸ ਦੀ ਕਮੀ ਹੈ, ਬੋਟਸ ਦੀ ਹਰ ਜਗ੍ਹਾ ਕਮੀ ਹੈ।
ਦੇਖੋ, ਹਾਂਜੀ, ਕਿਉਂਕਿ
ਪਰ ਇੱਥੇ ਵੀਰ ਜੀ ਮੈਂ ਇੱਕ ਗੱਲ ਥੋੜ੍ਹੀ ਜਿਹੀ ਗੱਲ ਕਹਿਣਾ ਚਾਹੁੰਦਾ ਵਾਂ, ਜਾਂ ਪਿੰਡ ਜਾਂ ਜਿੰਨੀਆਂ ਵੀ ਸੰਸਥਾਵਾਂ ਨੇ, ਅਸੀਂ ਵੀ ਮੇਰੇ ਨਾਲ ਵੀ ਕੀ ਨਾ ਕਈ ਸੰਸਥਾਵਾਂ ਜੁੜੀਆਂ ਨੇ, ਅਸੀਂ ਸੰਸਥਾ ਇੱਕ ਛੋਟੀ ਜਿਹੀ ਚਲਾਉਂਦੇ ਹਾਂ।
ਜੀ, ਹਾਂਜੀ
ਅਸੀਂ ਸਾਰੇ ਸੰਸਥਾਵਾਂ ਵਾਲਿਆਂ ਨੂੰ ਮੈਂ ਫੋਨ ਕਰ ਰਿਹਾ ਵਾਂ ਕਿ ਗਾਂਹ ਗਾਂਹ ਸਰਕਾਰਾਂ ਨੇ ਪਾਣੀ ਛੱਡਣਾ ਛੱਡਣਾ ਗਾਂਹ ਗਾਂਹ, ਹਨਾ, ਇਹ ਅੱਜ ਵੀ ਛੱਡ ਰਹੇ ਆ।
ਜੀ, ਅੱਜ ਵੀ ਛੱਡ ਰਹੇ ਜੀ, ਅੱਜ ਵੀ ਛੱਡ ਰਹੇ, ਹਾਂਜੀ ਹਾਂਜੀ,
ਤੇ ਗਾਂਹ ਗਾਂਹ ਜਿਸ ਤਰ੍ਹਾਂ ਅਗਲੇ ਸਾਲ ਆਉਣਾ ਵਾ, ਉਸ ਤੋਂ ਅਗਲੇ ਸਾਲ ਆਉਣਾ, ਹਰ ਸਾਲ ਮੇਰੇ ਖਿਆਲ ਦੇ ਵਿੱਚ ਸਾਲ ਬਾਅਦ ਜਾਂ 2 ਸਾਲਾਂ ਬਾਅਦ ਪਾਣੀ ਜਿਹੜਾ ਵਾ ਇਸ ਤਰੀਕੇ ਦਾ ਲੈਵਲ ਮਿਲੇਗਾ।
ਮਿਲੇਗਾ ਜੀ,
ਸੰਸਥਾਵਾਂ ਵਾਲੇ ਇੱਕ ਇੱਕ ਪਿੰਡ ਘੱਟੋ ਘੱਟ ਦੇ 4-4 ਵੋਟਾਂ ਆਪਣੀ ਬਣਾ ਕੇ ਰੱਖਣ, ਸਾਰੇ ਮਿਲ ਕੇ, ਹਨਾ, ਕਿ ਇਸ ਚੀਜ਼ ਦਾ ਹੰਬਲਾ ਜਿਹੜਾ ਵਾ ਨਾ ਪੈਸੇ ਵੱਲ ਨਾ ਵੇਖਣ, 4 ਲੱਖ ਦੀ, 5 ਲੱਖ ਦੀ, 8 ਲੱਖ ਦੀ, 10 ਲੱਖ ਦੀ।
ਬਿਲਕੁਲ ਜੀ, ਸਾਰੇ ਮਿਲ ਕੇ, ਹਾਂਜੀ ਹਾਂਜੀ, ਸਾਰੇ ਦਾਨੀ ਸੰਦ, ਬਿਲਕੁਲ ਜੀ, ਬਿਲਕੁਲ ਜੀ,
ਇੱਕ ਵਾਰੀ ਕੀ ਨਾਂ ਦਾ 4 ਵੋਟਾਂ ਬਣੀਆਂ ਹੋਣਗੀਆਂ, 5 ਵੋਟਾਂ ਇੱਕ ਇੱਕ ਪਿੰਡ ਦੀਆਂ, ਇੱਕ ਸੰਸਥਾ ਦੀਆਂ ਬਣੀਆਂ ਹੋਣਗੀਆਂ। ਸੰਸਥਾ ਜਿੰਨੀਆਂ ਮਰਜ਼ੀ ਬਣਾ ਲੇ, ਜਿੰਨੀ ਉਹਦੀ ਲੋੜ ਹੈ, ਜਿੰਨੀ ਉਹਦੀ ਕਿੰਨਾ ਹੈਗੀ ਕੈਪੈਸਿਟੀ ਹੈ, ਹਨਾ।
ਹਾਂਜੀ ਹਾਂਜੀ, ਕਪੈਸਿਟੀ ਹੈ, ਹਾਂਜੀ ਹਾਂਜੀ।
ਇਸ ਚੀਜ਼ ਦਾ ਇਹ ਕੀ ਨਾਂ ਦਾ ਅਸੀਂ ਸਾਰਿਆਂ ਨੂੰ ਅਵੇਅਰ ਕਰਨ ਦੇ ਆ ਕਿ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਭਿਆਨਕ ਆ, ਭਿਆਨਕ ਵਾ।
ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ।
ਉਹਦੇ ਕਰਕੇ ਬੋਟਸ ਜਿਹੜੀਆਂ ਵਾ ਨਾ ਉਹ ਪਿੰਡ ਖਰੀਦੇ, ਉਹ ਕੀ ਨਾਂ ਦਾ ਜਿਹੜੀਆਂ ਸੰਸਥਾਵਾਂ ਇੱਕ ਸਮਤਲ ਇਲਾਕੇ ਦੇ ਵਿੱਚ ਨੇ, ਇੱਥੇ ਪਾਣੀ ਦਾ ਹੈਗਾ ਹੀ ਨਹੀਂ ਆ ਉਹ, ਪਰ ਦੂਸਰੀ ਜਗ੍ਹਾ ਜਾ ਕੇ ਆਪਣੀਆਂ ਕੀ ਨਾਂ ਦਾ ਬੋਟਸ ਚਲਾ ਸਕਦੀਆਂ ਨੇ, ਲੋਕਾਂ ਨੂੰ ਰੈਸਕਿਊ ਕਰ ਸਕਦੀਆਂ ਨੇ।
ਬਿਲਕੁਲ ਜੀ, ਹਾਂਜੀ, ਡੂੰਘਾ, ਬਿਲਕੁਲ ਜੀ, ਬਿਲਕੁਲ। ਦੇਖੋ, ਅਸੀਂ ਜਦੋਂ ਦੇ ਇੱਥੇ ਆਏ ਹਾਂ ਜੀ, ਅਸੀਂ ਸਭ ਤੋਂ ਵੱਧ ਜਿਹੜਾ ਚੀਜ਼ ਦਾ ਸਾਹਮਣਾ ਕਰ ਰਹੇ ਹਾਂ, ਥੱਲੇ ਦੇਖੋ ਜੀ ਝੋਨਾ ਲੱਗਿਆ ਹੋਇਆ, ਜਦੋਂ ਸਾਡਾ ਬੇੜਾ ਉਹਦੇ ਉੱਤੋਂ ਦੀ ਚੱਲਦਾ ਹੈ ਨਾ, ਸਾਡੀ ਜਿਹੜੀ ਮੋਟਰ ਉਹ 'ਚ ਫਸ ਜਾਂਦੀ ਹੈ, ਤੇ ਇਸ ਚੀਜ਼ ਦੇ ਨਾਲ ਸਾਨੂੰ ਕਾਫੀ ਪ੍ਰੋਬਲਮ ਆ ਰਹੀ ਆ।
ਹਾਂ ਹਾਂ ਹਾਂ, ਉਹ ਫਸ ਜਾਂਦੀ ਆ, ਸਹੀ ਗੱਲ। ਇਹ
ਸਾਡੀਆਂ ਮੋਟਰਾਂ ਵੀ ਖਰਾਬ ਹੋ ਗਈਆਂ ਜੀ ਕੁਛ, ਔਰ ਉਹਦੀ ਵਜ੍ਹਾ ਕਰਕੇ ਅਸੀਂ ਨਾਲ ਦੇ ਨਾਲ ਇੱਕ ਦੋ ਮੋਟਰਾਂ ਹੋਰ ਖਰੀਦ ਕੇ ਫਿਰ ਅਸੀਂ ਸੇਵਾ ਕਰ ਰਹੇ ਹਾਂ।
ਮੋਟਰਾਂ ਵੀ ਖਰਾਬ ਹੋ ਗਈਆਂ। ਹਾਂ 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 ਹਾਂ
ਤੇ ਇਸ ਕਰਕੇ ਜੇ ਤੇ ਕੋਈ ਸੰਗਤ ਦਾ ਕੋਈ ਐਸਾ ਵੀਰ ਹੈਗਾ ਹੈ ਜਿਹੜਾ ਕਿ ਜਾਂ ਕੋਈ ਫੈਮਿਲੀ ਅਜਿਹੀ ਹੈ ਜਿਹੜੀ ਕਹਿ ਰਹੀ ਹੈ ਕਿ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ, ਤਾਂ ਅਸੀਂ ਇਹੀ ਕਹਾਂਗੇ ਕਿ ਉਹ ਜਾਂ ਤਾਂ ਸਾਨੂੰ ਬੋਟ ਦਾ ਇੱਕ ਹੋਰ ਇੰਤਜ਼ਾਮ ਕਰ ਦੇਣ ਤਾਂ ਕਿ ਉਹ ਇੱਥੇ ਪਹੁੰਚੇ, ਤਾਂ ਅਸੀਂ ਉਹਦੇ ਨਾਲ ਵੀ ਘਰ ਘਰ ਲੰਗਰ ਪਹੁੰਚਾ ਸਕੀਏ, ਕਿਉਂਕਿ ਸਾਡੇ ਕੋਲ।
ਹਾਂ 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 ਹਾਂ। ਇਹ ਤੁਹਾਡੇ ਹਿਸਾਬ ਦੇ ਨਾਲ ਜਿੰਨਾ ਪਾਣੀ ਆ, ਇਹਨੂੰ ਲੱਥਣ ਦੇ ਵਿੱਚ ਕਿੰਨਾ ਸਮਾਂ ਲੱਗ ਸਕਦਾ ਜੀ?
ਹਾਂਜੀ, ਇਹ ਜੇ ਤਾਂ ਦੇਖੋ ਜੀ ਬਾਰਿਸ਼ ਰੈਗੂਲਰ ਰਹੀ ਫਿਰ ਤਾਂ ਘੱਟੋ ਘੱਟ 3 ਮਹੀਨੇ।
3 ਮਹੀਨੇ। ਉਸ ਤਰ੍ਹਾਂ ਜੇ ਬਾਰਿਸ਼ ਸਮਝ ਲਓ ਕਿ ਹੁਣ ਖਤਮ ਹੋ ਜਾਂਦੀ ਆ, ਫਲੱਡ ਪਿੱਛੋਂ ਬੰਦ ਕਰ ਦਿੰਦੇ ਆ, ਤੇ
ਹਾਂਜੀ, ਤੇ ਵੱਧ ਤੋਂ ਵੱਧ ਮਹੀਨਾ ਡੇਢ ਮਹੀਨੇ ਦੇ ਵਿੱਚ ਹਾਂਜੀ ਚੱਲੇਗਾ ਜੀ।
ਮਹੀਨੇ ਡੇਢ ਮਹੀਨਾ ਹਰੇ ਚੱਲੇਗਾ ਜੀ? ਬੋਟਸ ਚੱਲਣਗੇ ਮਹੀਨੇ ਡੇਢ ਮਹੀਨਾ, ਹਨਾ?
ਹਾਂਜੀ, ਨਹੀਂ ਬੋਟਸ ਨਹੀਂ ਚੱਲਣਗੇ ਪਰ ਪਾਣੀ ਰਹੇਗਾ ਜੀ।
ਪਾਣੀ ਰਹੇਗਾ, ਬੋਟਸ ਨਹੀਂ ਚੱਲਣਗੇ।
ਹਾਂਜੀ, ਕਿਉਂਕਿ ਹਾਂਜੀ ਪਾਣੀ ਰਹੇਗਾ, ਔਰ ਉਸ ਤੋਂ ਬਾਅਦ ਵਿੱਚ ਤੁਸੀਂ ਆਪ ਸੋਚ ਲਓ ਕਿ ਇਹਦੇ ਵਿੱਚ ਇਸ ਪਾਣੀ ਦੀ ਵਜ੍ਹਾ ਕਰਕੇ ਕਿੰਨੀਆਂ ਬਿਮਾਰੀਆਂ ਆਉਣੀਆਂ ਨੇ, ਬਹੁਤ ਬਿਮਾਰੀਆਂ ਆਉਣੀਆਂ।
ਹਾਂ, ਬਹੁਤ ਬਿਮਾਰੀਆਂ ਆਉਂਦੀਆਂ। ਮੇਰਾ ਇੱਕ ਛੋਟਾ ਜਿਹਾ ਇੱਕ ਬੇਨਤੀ ਇੱਕ, ਅਸੀਂ ਇੱਕ ਸਾਡੀਆਂ ਸੰਸਥਾ ਦੀਆਂ ਲੈਬਾਂ ਵਾ, ਅਸੀਂ ਜੇ ਇੱਕ ਟੈਸਟ ਦਾ ਇੱਕ ਕੀ ਨਾਲ ਲੈਬਾਂ ਦਾ ਇੱਥੇ ਕੈਂਪ ਲਾ ਦਈਏ, ਲਗਾ ਸਕਦੇ ਹਾਂ, ਜਿਹੜੇ ਜਿਹੜੇ ਬਿਮਾਰ ਹੋ ਰਹੇ ਆ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਲਗਾ ਸਕਦੇ ਹਾਂ ਜੀ, ਬਿਲਕੁਲ ਲਗਾ ਸਕਦੇ, ਬਿਲਕੁਲ ਲਗਾ ਸਕਦੇ ਹਾਂ।
ਇੱਕ ਲੋਕੀ ਜਿਹੜੇ ਬਹੁਤ ਜ਼ਰੂਰੀ ਹੈ ਨਾ, ਹਨਾ?
ਇਹ ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ।
ਇਸ ਕਰਕੇ ਆਪਾਂ ਕੈਂਪ ਹੀ ਇੱਥੇ ਲਾ ਦਿੰਦੇ ਆ ਇੱਕ ਕੈਂਪ।
ਬਿਲਕੁਲ। ਦੇਖੋ, ਸਾਡੇ ਸੰਸਥਾ ਦੀ ਪ੍ਰਭ ਆਸਰਾ ਦੀ ਐਂਬੂਲੈਂਸ ਆਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ
ਇਹਦੇ ਵਿੱਚ ਜਿੰਨੀਆਂ ਕੁ ਸਾਡੇ ਕੋਲ ਮੈਡੀਕਲ ਫੈਸਿਲਿਟੀਜ਼ ਹੈਗੀਆਂ ਨੇ ਜੋ ਅਸੀਂ ਇੱਥੇ ਦੇ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ।
ਹਾਂਜੀ ਹਾਂਜੀ, ਕਰ ਰਹੇ ਹਾਂ।
ਬਟ ਕੁਝ ਅਜਿਹੇ ਪੇਸ਼ੈਂਟ ਨੇ, ਜਿਵੇਂ ਕਿ ਕੋਈ ਸਨੇਕ ਬਾਈਟ ਵਾਲਾ ਪੇਸ਼ੈਂਟ ਹੋ ਗਿਆ ਜਾਂ ਕੋਈ ਸਿਕ ਪੇਸ਼ੈਂਟ ਹੈ ਜਾਂ ਪ੍ਰੈਗਨੈਂਸੀ ਕੇਸ ਹੈ, ਉਹਨਾਂ ਨੂੰ ਅਸੀਂ ਹੋਸਪਿਟਲ ਤੱਕ ਪਹੁੰਚਾ ਦਿੰਦੇ ਹਾਂ।
ਹਾਂ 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 ਹਾਂ,
ਤਾਂ ਹੋਸਪਿਟਲ ਤੱਕ ਪਹੁੰਚਾਉਣ ਲਈ ਸਾਨੂੰ ਕੋਈ ਨਾ ਕੋਈ ਵਾਹਨ ਚਾਹੀਦਾ ਹੁੰਦਾ।
ਵਾਹਨ ਚਾਹੀਦਾ
ਸਾਡੀ ਐਂਬੂਲੈਂਸ ਆਈ ਹੈ, ਅਸੀਂ ਬਹੁਤ ਸਾਰੇ ਪੇਸ਼ੈਂਟ ਹੈ ਜਿਹੜੇ ਹੋਸਪਿਟਲ ਤੱਕ ਪਹੁੰਚਾ ਚੁੱਕੇ ਹਾਂ।
ਪਹੁੰਚਾਏ ਆ, ਠੀਕ ਆ,
ਤੇ ਅੱਗੇ ਬਸ ਇਹੀ ਉਮੀਦ ਕਰਦੇ ਹਾਂ ਕਿ ਇਹੋ ਜਿਹਾ ਪੇਸ਼ੈਂਟ ਸਾਨੂੰ ਮਿਲੇ ਨਾ ਕਿ ਜਿਹਨੂੰ ਹੋਸਪਿਟਲ ਤੱਕ ਜਾਣਾ ਪੈ ਜਾਏ, ਕਿਉਂਕਿ ਅੱਗੇ ਪੰਜਾਬ ਜਿਹੜਾ ਹੈ ਬਹੁਤ
ਮਿਲੇ ਨਾ, ਸਹੀ ਸਹੀ ਗੱਲ। ਛੋਟੇ ਛੋਟੇ ਬੱਚੇ ਰੈਸਕਿਊ ਕੀਤੇ?
ਬਹੁਤ ਜੀ, ਬਹੁਤ ਛੋਟੇ ਛੋਟੇ ਬੱਚੇ ਬਹੁਤ ਰੈਸਕਿਊ ਕੀਤੇ।
ਬਹੁਤ ਕੀਤੇ, ਹਨਾ? ਜਦੋਂ ਤੁਸੀਂ ਜਾਂਦੇ ਜੇ ਬੋਟ ਰਾਹੀਂ ਅਗਲੇ ਪਾਸੇ ਜਾਂਦੇ ਜੇ, ਮੈਨੂੰ ਹਜੇ ਤੱਕ ਮੌਕਾ ਨਹੀਂ ਮਿਲਿਆ, ਤੇ ਜਦੋਂ ਅੱਗੇ ਜਾਂਦੇ ਜੇ ਅਗਲੇ ਪਾਸੇ ਜਿਹੜੇ ਲੋਕ ਕੁਰਲਾਉਂਦੇ ਵੇਖਦੇ ਆ ਕਿ ਖੁਸ਼ ਵੇਂਦੇ ਆ ਕਿ ਚਾਹ ਆਵਾਜ਼ਾਂ ਦਿੰਦੇ ਆ?
ਹਾਂਜੀ ਹਾਂਜੀ, ਆਵਾਜ਼ਾਂ ਦਿੰਦੇ, ਦੂਰੋਂ ਆਵਾਜ਼ਾਂ ਦੇਣਗੇ, ਬਈ ਪੁੱਤ ਸਾਨੂੰ ਪਾਣੀ ਦੇ ਜਾ, ਸਾਡੇ ਪਾਣੀ ਨਹੀਂ ਹੈਗਾ।
ਸਾਨੂੰ ਪਾਣੀ ਦੇ, ਸਾਡੇ ਪਾਣੀ।
ਇੱਕ ਮੇਰੇ ਕੋਲ ਉਹਨਾਂ ਦੀ ਵੀਡੀਓ ਪਈ ਆ, ਬਜ਼ੁਰਗ ਇੰਨਾ ਰੋਇਆ ਮੇਰੇ ਸਾਹਮਣੇ, ਕਹਿੰਦਾ ਪੁੱਤ 3 ਦਿਨ ਹੋ ਗਏ ਮੈਂ ਪਾਣੀ ਨਹੀਂ ਪੀਤਾ ਹੋਇਆ।
ਹਾਂ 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 ਹਾਂ
ਕਹਿੰਦਾ ਕੀ ਕਰੀਏ ਅਸੀਂ, ਕਿੱਧਰ ਨੂੰ ਜਾਈਏ?
ਹਾਂ
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਇੱਥੇ ਕਿਉਂ ਮਤਲਬ ਬੈਠੇ ਹੋ, ਤੁਸੀਂ ਆ ਜਾਓ ਬਾਹਰ ਨੂੰ, ਇੰਨੀ ਸੰਗਤ ਸੇਵਾ ਕਰ ਰਹੀ ਆ, ਜਿੱਥੇ ਉਹ ਇੰਨਾ ਲੰਗਰ ਲੱਗਿਆ, ਤੁਸੀਂ ਆਓ।
ਹਾਂ ਹਾਂ,
ਕਹਿੰਦਾ ਪੁੱਤਰ ਜੇ ਮੈਂ ਇੱਥੋਂ ਚਲਾ ਗਿਆ ਤਾਂ ਕਹਿੰਦਾ ਮੇਰਾ ਘਰ ਨਹੀਂ ਕਿਸੇ ਨੇ ਛੱਡਣਾ। ਕਿਉਂ? ਕਿਉਂਕਿ ਇਸ ਜਗ੍ਹਾ ਦੇ ਉੱਤੇ ਚੋਰੀਆਂ ਬਹੁਤ ਹੋ ਰਹੀਆਂ ਜੀ, ਪਾਣੀ ਦੇ ਹੁੰਦਿਆਂ ਵੀ ਲੋਕੀ ਚੋਰੀਆਂ ਕਰਦੇ।
ਚੋਰੀਆਂ ਬਹੁਤ ਹੁੰਦੀਆਂ, ਸਹੀ ਗੱਲ ਆ, ਚੋਰੀਆਂ ਕਰੀ ਜਾਂਦੇ। ਮਤਲਬ ਕਿ ਇਹ ਨੇਕੀ ਹੈ ਤੇ ਬਦੀ ਵੀ ਹੈ, ਹੈਨਾ?
ਹਾਂਜੀ
ਲੋ ਤੁਸੀਂ ਸੰਗਤ ਜੀ, ਮੈਂ ਤੇ ਇੱਥੇ ਇਹੋ ਕਹਿਣਾ ਚਾਹੂੰਗਾ ਕਿ ਜਿਹੜੀ ਜਿਹੜੀ ਸੰਗਤ ਜਿਹੜੀ ਵੀ ਸੇਵਾ ਕਰ ਸਕਦੀ ਹੈ ਨਾ, ਉਹ ਲਾਗੇ ਬੰਨੇ ਵਾਲੀਆਂ NGOs ਨਾਲ ਕੰਟੈਕਟ ਜ਼ਰੂਰ ਕਰਨ, ਕਿਉਂਕਿ ਆਪਣੇ ਆਪ ਆਪਣੀ ਸੂਝ-ਬੂਝ ਦੇ ਨਾਲ ਸੇਵਾ ਨਾ ਲੈ ਕੇ ਆਉਣ, ਹਨਾ?
ਬਿਲਕੁਲ ਜੀ,
ਇੱਥੋਂ ਦਿਓ ਸਾਨੂੰ ਇਜਾਜ਼ਤ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਸਹੀ ਗੱਲ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੰਦੇ ਰਹਿੰਦੇ ਨੇ ਸਾਡੇ ਨਾਲ, ਪੁੱਛਦੇ ਨੇ ਭਾਜੀ ਕੋਈ ਪ੍ਰੋਬਲਮ ਤਾਂ ਨਹੀਂ ਹੈ ਜੀ, ਸਾਨੂੰ ਕੋਈ ਚੀਜ਼ ਦੀ ਲੋੜ ਹੈ, ਸਾਬਣ ਪਾਣੀ ਕੁਝ ਵੀ ਹੈ, ਘਰਾਂ ਦੇ ਵਿੱਚੋਂ ਵੀ ਕੱਢ ਕੇ ਲਿਆ ਰਹੇ ਕਿ ਲਓ ਜੀ ਤੁਸੀਂ।
ਤੁਹਾਨੂੰ ਬਹੁਤ ਬਹੁਤ ਨਮਸਕਾਰ ਆ ਤੁਹਾਨੂੰ।
ਕਿੱਥੇ ਇਹਨਾਂ ਦਾ ਦੇ ਦਾਂਗੇ ਜੀ। ਆ ਛੋਟੀਆਂ ਛੋਟੀਆਂ ਇਹਨਾਂ ਦੀਆਂ ਧੀਆਂ ਦੇਖੋ, ਆ ਜਿਹੜੇ ਭਾਂਡੇ ਲੱਗੀਆਂ ਪਏ ਸਾਡੇ।
ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ।
ਆਹ ਦੇਖੋ, ਆਹ ਗੁੜੀਆ, ਆਹ ਦੇਖੋ, ਆਹ ਸਾਰੇ ਬੱਚੇ ਆ ਜਿਹੜੇ, ਉਹ ਦੇਖੋ ਦੋ, ਇਹ ਦੇਖੋ, ਆਹ ਦੇਖੋ, ਇਹ ਮੇਰੇ ਕੋਲ ਕਿੱਥੋਂ ਆਏ ਹੋ ਭਾਂਡੇ ਮਾਂਜੇ ਤੁਸੀਂ?
ਬੰਡਾਲੇ ਚੋਂ ਆਏ ਸੀਗੇ।
ਨਹੀਂ, ਆ ਹੁਣ ਕੀ ਕਰਕੇ ਆਏ ਤੁਸੀਂ? ਆਪਣੇ ਕੋਲੇ ਆਏ ਆ। ਦੇਖੋ, ਆਹ ਦੇਖੋ।
ਕੀ ਬਾਤ ਹੈ, ਕੀ ਬਾਤ ਹੈ।
ਇਹ ਥੱਕਦੇ ਹੀ ਨਹੀਂ।
ਕੀ ਬਾਤ।
ਉਹ ਇੱਕ ਕੁੜੀ ਸੀ, ਉਹ ਕੱਲ ਉਹਦੇ 'ਚ ਮੋਟਰਸਾਈਕਲ ਵੱਜ ਗਿਆ, ਛੋਟੀ ਜਿਹੀ ਉਹ ਵੀ, ਪਰ ਉਹ ਅੱਜ ਫਿਰ ਆ ਗਈ। ਮੈਂ ਕਿਹਾ ਤੂੰ ਰੈਸਟ ਕਰ ਲੈਣੀ ਨਾ, ਉਹ ਆਈ ਪਈ ਹੈ ਸੇਵਾ ਕਰਨ ਅੱਜ। ਇੱਕ ਸਾਡਾ ਹੋਰ ਸੇਵਾਦਾਰ ਜਿਹਾ ਛੋਟਾ ਜਿਹਾ, ਉਹ ਭਾਈ ਦਾ ਮੁੰਡਾ, ਉਹ ਤੁਹਾਨੂੰ ਮਿਲਾਵਾਂਗੇ। ਉਹ ਆ ਕੇ ਜਦੋਂ ਐ ਥਾਪੀ ਮਾਰ ਦਿੰਦਾ, ਸਾਡੇ ਉੱਥੇ ਹੌਸਲੇ ਹੋ ਜਾਂਦੇ ਨੇ। ਇੰਨਾ ਕਿੰਨਾ ਭਾਜੀ, ਕਿੰਨੇ ਸਾਲ ਦਾ? 1 ਸਾਲ ਦਾ ਜੋ ਆ ਗਿਆ, ਐ ਕਰੀ ਜਾਂਦਾ, ਕਰੋ ਕੰਮ ਕਰਨਾ। ਆ ਜਾਓ। ਪਰਸੋਂ ਗਏ ਸੀ ਅੰਦਰ, ਸਾਰੇ ਹਾਲਾਤ ਦੇਖ ਕੇ ਆਏ ਨੇ ਤੇ ਪੁੱਛੋ ਕੀ ਹਾਲਾਤ ਨੇ ਤੁਹਾਡੇ ਸਾਹਮਣੇ।
ਇੰਨੇ ਕੁ ਮਾੜੇ ਹਾਲਾਤ ਨੇ ਨਾ ਉੱਥੇ ਅੰਦਰ ਜਾ ਕੇ ਤਾਂ ਬਸ ਇੱਕੋ ਹੀ ਮਨ ਦੇ ਵਿੱਚ ਅੰਦਰੋਂ ਇੱਕੋ ਹੀ ਸਵਾਲ ਸਾਡੇ ਆਉਂਦਾ ਕਿ ਅਸੀਂ ਉੱਠਾਂਗੇ ਕਦੋਂ? ਜਿੰਨੀ ਕੁ ਮਾਰ ਵੱਜ ਗਈ ਆ ਪਾਣੀ ਨੇ, ਜਿੰਨੇ ਕੁ ਮੈਨੂੰ ਲੱਗਦਾ ਵੀ ਕਈਆਂ ਦੇ 5-5 7-7 ਕਿੱਲੇ ਆ, 2-2 ਕਿੱਲੇ, ਕਿੱਲਿਆਂ ਕਿੱਲਿਆਂ ਵਾਲੇ ਵੀ ਵਿੱਚ ਬੈਠੇ ਆ, ਉਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ। ਇਹ ਕਦੋਂ ਮੈਂ ਤੇ ਵੀ ਕਦੋਂ ਅਸੀਂ ਉੱਠਾਂਗੇ, ਬਹੁਤ ਜ਼ਿਆਦਾ ਟਾਈਮ ਲੱਗ ਜਾਣਾ, ਬਹੁਤ ਜ਼ਿਆਦਾ ਟਾਈਮ।
ਹਜੇ ਤੇ ਪਿਛਲੇ ਜਿਹੜੇ 2023 ਦੇ ਫਲੱਡ ਆਏ ਸੀ, ਉਹ ਹਜੇ ਤੱਕ ਨਹੀਂ ਉੱਠੇ। ਨਿਸ਼ਾਨਦੇਹੀਆਂ ਜਿਹੜੀਆਂ ਵਾ, ਸਭ ਤੋਂ ਔਖੀਆਂ ਨਿਸ਼ਾਨਦੇਹੀਆਂ ਵਾ, ਸਭ ਤੋਂ ਔਖੀਆਂ ਜਿਹੜੀਆਂ ਵਾ, ਜਿਹੜੀ ਇਸ ਇਲਾਕੇ ਦਾ ਜਾਂ ਅਜਨਾਲੇ ਇਲਾਕੇ ਦਾ ਜਿਹੜਾ ਏਰੀਆ ਵਾ, ਉਹ ਸਾਰਾ ਨਿਰਭਰ ਕੀਤੇ ਆ ਝੋਨੇ ਤੇ ਕਣਕ ਤੇ। ਸਾਰਾ ਕੁਝ ਇਹ ਸਾਰਾ ਖਤਮ ਹੋ ਗਿਆ।
ਵੀਰ ਜੀ, ਤੁਸੀਂ ਇਹ ਗੱਲ ਸੋਚ ਕੇ ਦੇਖੋ ਵੀ ਜਿੱਥੋਂ ਤੇ ਹੁਣ ਦਰਿਆ ਵਾ, ਪਾਣੀ ਆ, ਇਹਨੇ ਤਾਂ ਇੱਕ ਜਗ੍ਹਾ ਰੇਤਾ ਪੱਟ ਦੇਣੀ ਹੈ ਇੱਕ ਜਗ੍ਹਾ ਤੇ, ਇਹਦਾ ਟਿੱਬੇ ਬਣ ਜਾਣੇ ਉਹਦੇ, ਜਿਸ ਹਿਸਾਬ ਨਾਲ ਪਾਣੀ ਚੱਲ ਰਿਹਾ ਵਾ।
ਫਸਲ ਤਾਂ ਖਤਮ ਹੈ ਜੀ।
ਹਾਂ, ਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਜਿੰਨਾ ਜ਼ਿਆਦਾ ਹੋਊਗਾ ਓਨਾ ਕਰਕੇ ਦੇਵਾਂਗੇ।
ਜਿਹੜੇ ਤੇ ਜੀਰੀ ਆ, ਝੋਨਾ, ਉਹ ਤਾਂ ਉੱਜੜ ਚੁੱਕਿਆ, ਉਹਦਾ ਤਾਂ ਆਪਾਂ ਕੁਝ ਨਹੀਂ ਕਰ ਸਕਦੇ।
ਹੁਣ ਨਹੀਂ ਹੋਣਾ।
ਤੇ ਆਪਾਂ ਕੋਸ਼ਿਸ਼ ਕਰੀਏ ਕਿ ਕਣਕ ਲਈ ਆਪਾਂ ਖੇਤ ਤਿਆਰ ਕਰ ਸਕੀਏ।
ਕਣਕ ਲਈ।
ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਹੈ ਕਿ ਇਹ ਸਾਨੂੰ ਵਾਹਿਗੁਰੂ ਸਮਾਂ ਦੇਵੇ।
ਵੇਖੋ ਜੀ, ਅਸਲੀ ਸੇਵਾ ਤੇ ਵੇਖੋ, ਮੈਂ ਤੇ ਇੱਕ ਗੱਲ ਕਹਿਣਾ ਨਾ, ਅਕਸਰ ਮੈਂ ਅਜਨਾਲੇ ਵੀ ਕੱਲ ਵਿਚਰ ਕੇ ਆਇਆ ਵਾਂ ਤੇ ਮੈਂ ਇੱਕ ਵੀਡੀਓ ਵੀ ਆਪਣੇ ਸੋਸ਼ਲ ਮੀਡੀਆ ਤੇ ਜਨਤਕ ਕੀਤੀ ਸੀ ਕਿ ਘੱਟੋ ਘੱਟ ਸਾਨੂੰ ਅੰਮ੍ਰਿਤਸਰ ਤੋਂ ਲੈ ਕੇ ਫਤਿਹਗੜ੍ਹ ਚੂੜੀਆਂ ਤੋਂ ਲੈ ਕੇ ਅਜਨਾਲੇ ਤੱਕ, ਜਿੱਥੋਂ ਤੱਕ ਸਾਡੀ ਗੱਡੀ ਗਈ, ਉੱਥੋਂ ਤੱਕ ਸਾਨੂੰ 250-300 ਟਰਾਲੀ ਭਰੀ ਮਿਲੀ ਆ। ਕੋਈ ਟਰਾਲੀ ਖਾਲੀ ਨਹੀਂ। ਉੱਥੇ ਇੱਕੋ ਅਨਾਉਂਸਮੈਂਟ ਹੁੰਦੀ ਆ ਕਿ ਇੱਥੇ ਰਾਸ਼ਨ ਦੀ ਸੇਵਾ ਨਾ ਲੈ ਕੇ ਆਓ, ਇੱਥੇ ਆਹ ਚੀਜ਼ਾਂ ਦੀ ਸੇਵਾ ਨਾ ਲੈ ਕੇ ਆਓ। ਇੱਥੇ ਜਿਹੜੀ ਸੇਵਾ ਸ਼ੁਰੂ ਹੋਣੀ ਆ, ਉਹ 15-20 ਦਿਨ ਬਾਅਦ, ਜਦੋਂ ਪਾਣੀ ਦਾ ਸਤਲ ਬਿਲਕੁਲ ਧਰਤੀ ਦੇ ਬਰਾਬਰ ਦਾ ਹੋ ਗਿਆ, ਉਦੋਂ ਸ਼ੁਰੂ ਹੋਣੀ ਹੈ। ਜਦੋਂ ਉਦੋਂ ਮਾਲੀ ਸਹਾਇਤਾ, ਲੋਕਾਂ ਦੇ ਜਿਹੜੇ ਘਰ ਟੁੱਟੇ ਆ, ਲੋਕਾਂ ਦੇ ਜਿਹੜਾ ਕੀ ਨਾਂ ਦਾ ਹੈਗਾ ਵਾ, ਜ਼ਮੀਨਾਂ ਖਰਾਬ ਹੋਈਆਂ ਵਾ, ਲੋਕਾਂ ਨੂੰ ਜਿਹੜਾ ਪੈਸੇ ਧੇਲੇ ਦੀ ਲੋੜ ਆ, ਉਸ ਚੀਜ਼ ਦੀ ਕੀ ਨਾਂ ਦਾ ਹੈਗੀ ਲੋੜ।
ਅਸਲੀ ਰਿਕਵਰੀ
ਆਜੋ, ਨਾਲ ਹੀ ਆਜੋ।
ਆਜੋ, ਇੱਧਰ ਆਓ, ਇੱਧਰ ਸਾਈਡ ਆਓ, ਇੱਧਰ ਗੱਲ ਤਾਂ
ਆਜੋ ਇੱਧਰ ਆਜੋ।
ਕਿਉਂਕਿ ਰਾਸ਼ਨ ਤਾਂ ਪਹੁੰਚ ਚੁੱਕਿਆ ਬਹੁਤ।
ਹਾਂ, ਰਾਸ਼ਨ ਦੀ ਵੇਖੋ ਜੀ, ਮੈਂ ਤੇ ਇੱਕ ਗੱਲ ਭੈਣੇ, ਇੱਕ ਗੱਲ ਕਹਿਣਾ ਹੁੰਦਾ ਵਾਂ ਕਿ ਜਦੋਂ ਜੰਗ ਲੱਗਦੀ ਸੀ ਨਾ ਤੇ ਉਦੋਂ ਸਿੰਘਾਂ ਨੂੰ ਚਾਅ ਚੜ੍ਹ ਜਾਂਦੇ ਹੁੰਦੇ ਸੀ। ਜਦੋਂ ਪੰਜਾਬ ਦੇ ਉੱਤੇ ਕਿਸੇ ਕਿਸਮ ਦੀ ਵੀ ਆਫਤ ਆਉਂਦੀ ਆ ਨਾ, ਤੇ ਇਹਨਾਂ ਆਹ ਚਿਹਰਿਆਂ ਦੇ ਉੱਤੇ ਸਾਰੇ ਕੀ ਨਾਂ ਦਾ ਕੈਮਰੇ ਵਿੱਚ ਰਿਕਾਰਡ ਹੋਏ ਆ। ਇਹਨਾਂ ਵਿੱਚੋਂ ਕਿਸੇ ਦੇ ਮੂੰਹ ਦੇ ਉੱਤੇ ਸ਼ਿਕਸਤ ਨਹੀਂ ਹੈਗੀ, ਕਿਸੇ ਦੇ ਮੂੰਹ ਦੇ ਉੱਤੇ ਬੇਚੈਨੀ ਨਹੀਂ ਹੈਗੀ। ਉਹ ਆਪ ਕਹਿ ਰਹੇ ਆ ਕਿ ਖੁਸ਼ੀ ਖੁਸ਼ੀ ਇੱਥੇ ਲੰਗਰ ਵਰਤਾ ਰਹੇ, ਲੰਗਰ ਛਕ ਰਹੇ ਆ ਤੇ ਅਗਲੇ ਪਾਸੇ ਲੰਗਰ ਵਰਤਾ ਰਹੇ ਅਗਲੇ ਪਾਸੇ, ਹਨਾ। ਇਸੇ
ਭਾਜੀ, ਮੈਂ ਤੁਹਾਨੂੰ ਆਹ ਨਿੱਕੀ ਨਿੱਕੀ ਕੁੜੀਆਂ ਨੂੰ ਦੇਖਿਓ ਮਾੜਾ ਜਿਹਾ ਘੁਮਾਇਓ।
ਹਾਂਜੀ, ਹਾਂਜੀ, ਹਾਂਜੀ।
ਇਹ ਇਹਨਾਂ ਵਿਚਾਰੀਆਂ ਦਾ ਕੁਛ ਵੀ ਨਹੀਂ ਹੈ, ਇਹ ਤਾਂ ਰੱਬ ਕਹਿੰਦੇ ਬੱਚਾ ਰੱਬ ਹੁੰਦਾ। ਮੈਂ ਕਹਿੰਦਾ ਵੀ ਇਹ ਵਿਚਾਰੀਆਂ ਸਵੇਰੇ ਆ ਜਾਂਦੀਆਂ, ਸ਼ਾਮ ਤੱਕ ਇੱਥੇ ਜਿਹੜੇ ਵੀ ਵੀਰ ਇੱਥੇ ਪ੍ਰਸ਼ਾਦਾ ਛਕਦੇ ਆ, ਪਲੇਟਾਂ ਤੇ ਜਾਂ ਕੋਲ ਜਿਹਦੇ ਵਿੱਚ ਉਹ ਮੱਗ ਦੇ ਵਿੱਚ ਪੀਂਦੇ ਆ ਚਾਹ ਵਗੈਰਾ, ਉਹ ਵਿਚਾਰੇ ਕੱਪ ਧੋਂਦੀਆਂ ਨੇ।
ਹਾਂ ਹਾਂ
ਤੇ ਇਹਨਾਂ ਨੂੰ ਕੀ, ਇਹਨਾਂ ਨੂੰ ਤਾਂ ਇਹ ਤਾਂ ਰੱਬ ਨੇ, ਇਹਨਾਂ ਨੂੰ ਪਤਾ ਹੀ ਨਹੀਂ ਵੀ ਕੀ ਕਿਸੇ ਦਾ ਨੁਕਸਾਨ ਹੋਇਆ ਕਿ ਇਹਨਾਂ ਨੂੰ ਇਸ ਚੀਜ਼ ਨਾਲ ਇਹਨਾਂ ਦਾ ਖੇਡਣ। ਪਰ ਇਹ ਦੇਖੋ ਵੀ ਇਹ ਪੰਜਾਬ ਜਿਹੜਾ ਸਾਡਾ ਸੂਬਾ ਹੈ, ਇਹਦੇ ਵਿੱਚ ਜਿਹੜੇ ਸਾਡੇ ਸਿੱਖ ਭਰਾ ਨੇ, ਸਾਡੀ ਸਿੱਖ ਕਮਿਊਨਿਟੀ, ਉਹਨਾਂ ਦੇ ਦਿਲ ਕਿੱਡੇ ਤਗੜੇ।
ਸਹੀ ਗੱਲ।
ਹੁਣ ਇਹਨਾਂ ਨੂੰ ਵੀ ਇਹ ਤਾਂ ਖੇਡਣ ਜਾ ਕੇ,
ਸਹੀ ਗੱਲ, ਸਹੀ ਗੱਲ। ਉਹ
ਇਹ ਤਾਂ ਖੇਡਣ ਜਾ ਕੇ ਭਾਜੀ ਇਹਨਾਂ ਨੂੰ ਕੀ ਲੋੜ ਪਈ ਆ?
ਵੇਖੋ ਜੀ, ਸਾਡੇ
ਮੈਂ ਕਹਿੰਦਾ ਵੀ ਸਾਡੇ ਖੂਨ ਦੇ ਵਿੱਚ ਹੀ ਸੇਵਾ।
ਉਹ ਮੈਂ ਕਹਿਣ ਲੱਗਾ, ਸਾਡੇ ਤੁਹਾਡੇ ਵਿੱਚ ਖੂਨ ਕਿਹਦਾ ਜਾ ਰਿਹਾ, ਕਿਹਦਾ ਆ ਰਿਹਾ, ਕਿਹਦਾ? ਸਾਡੇ ਤੁਹਾਡੇ ਵਿੱਚ ਸਾਰਿਆਂ ਦਾ ਖੂਨ ਜਿਹੜਾ ਵਾ ਉਹ ਪੰਜਾਬ ਦਾ ਵਾ, ਹਨਾ। ਉਸ ਪੰਜਾਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਇੱਕ ਸਾਨੂੰ ਜਿਹੜੀ ਇੱਕ ਅਗਲੇ ਪਾਸੇ ਮਾਰਗਦਰਸ਼ਨ ਦਿੱਤਾ ਨਾ ਜਿਹੜਾ, ਹਨਾ, ਉਸ ਤੀਰ ਤੋਂ ਮੁਨਕਰ ਜਿਹੜਾ ਵਾ ਉਹ ਸਿੱਖ ਨਹੀਂ ਹੋ ਸਕਦਾ।
ਗੁਰੂ ਗੋਬਿੰਦ ਸਿੰਘ ਜੀ ਦਾ, ਉਹਦੇ ਪੁੱਤਰ ਆ ਅਸੀਂ।
ਚਾਹੇ ਮੈਂ ਤਾਂ ਗੱਲ ਕਹਿਣਾ ਹੁੰਦਾ ਵਾਂ ਕਿ ਜਿਸ ਤਰ੍ਹਾਂ ਕਈ ਸਿੱਖ ਹੈਗੇ ਕਟਿੰਗ ਆ, ਹਨਾ, ਕਈ ਕਈ ਕਟਿੰਗ ਵਾਲਿਆਂ ਨੂੰ ਬਹੁਤ ਨਿੰਦਦੇ ਆ, ਪਰ ਸੰਤ ਜਰਨੈਲ ਸਿੰਘ ਹੋਣਾਂ ਦਾ ਬਚਨ ਤੁਸੀਂ ਚੇਤੇ ਕਰ ਲਿਆ ਕਰੋ ਸਾਰੇ ਜਾਣੇ,
ਹਾਂਜੀ।
ਬਿਲਕੁਲ ਬਿਲਕੁਲ ਜੀ।
ਹਨਾ। ਆਂਦੇ ਕਿ ਜਿਹੜੇ ਕਟਿੰਗ ਵਾਲੇ ਆ ਇਹ ਸਾਡੇ ਬੰਬ ਵਾ ਸਾਡੇ, ਇਹ ਪਤਾ ਨਹੀਂ ਕਿੱਥੇ ਚੱਲਣੇ ਆ ਇਹ।
ਹਾਂਜੀ।
ਹੁਣ ਇਸੇ ਕਰਕੇ ਅੱਜ ਸਮਾਂ ਜਿਹੜਾ ਵਾ ਨਿੰਦਣ ਦਾ ਨਹੀਂ ਆ, ਅੱਜ ਸਮਾਂ ਦਾ ਸਮਾਂ ਹੈਗਾ ਵਾ ਆਪਸ ਦੇ ਵਿੱਚ ਖੜਨ ਦਾ।
ਨਿੰਦਣ ਦਾ ਛੱਡੋ।
ਹਾਂਜੀ।
ਹਾਂਜੀ, ਤੁਸੀਂ ਬੋਲਣਾ ਚਾਹੋਗੇ?
ਮੈਂ ਬਸ ਇਹੀ ਕਹਿਣਾ ਚਾਹੂੰਗੀ ਕਿ ਲੰਗਰ ਪਾਣੀ ਰਾਸ਼ਨ ਜਿੰਨਾ ਵੀ ਆ ਉਹ ਪਹੁੰਚ ਰਿਹਾ ਆ, ਪਰ ਜਿਹੜੀਆਂ ਲੇਡੀਜ਼ ਨੇ ਉਹਨਾਂ ਨੂੰ ਵੀ ਕਾਫੀ ਚੀਜ਼ਾਂ ਦੀ ਲੋੜ ਹੁੰਦੀ ਹੈ।
ਆ ਲੈ ਲਓ।
ਸੋ ਮੈਂ ਇਹ ਕਹਿਣਾ ਚਾਹੂੰਗੀ ਕਿ ਰਾਸ਼ਨ ਪਾਣੀ ਆ ਗਿਆ, ਸਾਰਾ ਕੁਝ ਵਧੀਆ ਆ ਰਿਹਾ ਆ, ਬਸ ਜਿਹੜੀਆਂ ਲੇਡੀਜ਼ ਦੀਆਂ ਜ਼ਰੂਰਤਮੰਦ ਚੀਜ਼ਾਂ ਨੇ ਉਹ ਜ਼ਰੂਰ ਪਹੁੰਚਾਈਆਂ ਜਾਣ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜੀ ਲੇਡੀ ਹੈ ਨਾ ਉਹ ਅਨਸੇਫ ਹੁੰਦੀ ਹੈ, ਉਹਨਾਂ ਨੂੰ ਸਭ ਤੋਂ ਪਹਿਲਾਂ ਕੋਈ ਵੀ ਬਿਮਾਰੀ ਜਾਂ ਕੋਈ ਚੀਜ਼ ਲੱਗ ਜਾਂਦੀ ਹੈ।
ਸਹੀ ਹੈ।
ਸੋ ਉਹਦੇ ਵਾਸਤੇ ਆਪਾਂ ਸੂਟ ਨਹੀਂ ਆਪਾਂ ਕਹਿ ਸਕਦੇ, ਖੁੱਲੀਆਂ ਖੁੱਲੀਆਂ ਟੀ-ਸ਼ਰਟਾਂ ਹੋ ਗਈਆਂ, ਪਜਾਮੇ ਹੋ ਗਏ, ਕਿਉਂਕਿ 4 ਹਫ਼ਤੇ ਤੋਂ 10 ਦਿਨ ਤੋਂ ਉਹ ਇੱਦਾਂ ਹੀ ਪਾਣੀ ਦੇ ਵਿੱਚ ਨੇ।
ਇੱਕੋ ਕੱਪੜੇ ਦੇ ਵਿੱਚ ਬੈਠੀ ਹੈ।
ਅਤੇ ਆਪਾਂ ਨੂੰ ਇਹ ਆ ਕਿ ਬਿਮਾਰੀਆਂ ਤੋਂ ਬਚਾਉਣ ਵਾਸਤੇ ਆਪਾਂ ਨੂੰ ਉਹਨਾਂ ਵਾਸਤੇ ਕੱਪੜੇ ਜ਼ਰੂਰ ਲੈ ਕੇ ਆਉਣੇ ਚਾਹੀਦੇ ਆ, ਜੋ ਮੇਨ ਚੀਜ਼ ਹੈ, ਕਿਉਂਕਿ ਰਾਸ਼ਨ ਪਾਣੀ ਜੋ ਹੈ ਉਹ ਪਹੁੰਚ ਰਿਹਾ।
ਸਹੀ ਗੱਲ ਹੈ, ਸਹੀ ਗੱਲ ਹੈ ਜੀ, ਸਹੀ ਗੱਲ।
ਮੈਨੂੰ ਜੋ ਹੁਣ ਤੱਕ ਦਿਖਿਆ, ਇੱਕ ਇਹ ਹੈ ਕਿ ਜਿੰਨੇ ਵੀ ਮੱਝਾਂ ਗਾਵਾਂ ਨੇ ਉਹ ਵਿਚਾਰੇ ਬੋਲ ਨਹੀਂ ਸਕਦੇ, ਹੈ ਨਾ, ਦੱਸ ਨਹੀਂ, ਆਪਣਾ ਦੁੱਖ ਵੀ ਨਹੀਂ ਦੱਸ ਸਕਦੇ, ਅਤੇ ਉਹ 15-15 ਦਿਨ ਤੋਂ ਉੱਥੇ ਪਾਣੀ ਦੇ ਵਿੱਚ ਨੇ।
ਦੱਸ ਨਹੀਂ ਸਕਦੇ ਆਪਣਾ
ਸੋ ਜੇ ਕਿਸੇ ਨੂੰ ਵੀ ਕੋਈ ਕੁੱਤਾ, ਮੱਝ ਜਾਂ ਕੋਈ ਵੀ ਇੱਦਾਂ ਦਾ ਜੀਵ ਜੰਤੂ ਦਿਖਦਾ, ਪਲੀਜ਼ ਉਹਨੂੰ ਪਾਣੀ ਦੇ ਵਿੱਚੋਂ ਬਾਹਰ ਕੱਢੋ।
ਰੈਸਕਿਊ
ਜੋ ਜ਼ਰੂਰੀ ਚੀਜ਼ ਹੈ ਉਹ ਕਰਨੀ ਚਾਹੀਦੀ ਹੈ ਜੀ।
ਕਰਨੀ ਚਾਹੀਦੀ।
ਬਸ ਜੀ।
ਇੱਥੇ ਵੇਖੋ ਜੀ, ਕਈ ਮੈਨੂੰ ਪ੍ਰਭ ਆਸਰਾ ਵਾਲੇ ਵੀਰ ਕੀ ਨਾ ਕਹਿ ਰਹੇ ਸੀ ਕਿ ਕਈ ਡੰਗਰ ਐਸੇ ਨੇ ਕਿ ਜਿਹੜੇ ਡੰਗਰ 15-15 ਦਿਨ ਤੋਂ ਜਦੋਂ ਤੋਂ ਪਾਣੀ ਆਇਆ ਵਾ ਹਨਾ, ਉਦੋਂ ਦੇ ਖੜੇ ਆ।
ਮੈਂ ਪਰਸੋਂ ਗਿਆ ਸੀਗਾ ਅੰਦਰ ਪਾਣੀ ਦੇ ਵਿੱਚ ਜਾ ਕੇ ਆਇਆ, ਮੈਨੂੰ ਲੱਗਦਾ ਕਿ ਇੰਨਾ ਇੰਨਾ ਪਾਣੀ ਹਾਂ, ਮੱਝਾਂ ਖੜੀਆਂ 10 ਦਿਨ ਤੋਂ ਖੜੀਆਂ, ਗਲ ਜਾਣੀ ਭਾਜੀ।
ਡੰਗਰਾਂ ਦੇ। ਥੱਲੇ ਗਲ ਜਾਣਾ ਸਾਰਾ ਉਹਨਾਂ ਦਾ।
ਮੈਂ ਹੁਣ ਮੈਂ ਇਹ ਗੱਲ ਕੀਤੀ, ਮੈਂ ਕਿਹਾ ਜੇ ਮੈਨੂੰ ਵੋਟ ਮਿਲ ਗਈ ਨਾ, ਮੈਂ ਸਭ ਤੋਂ ਪਹਿਲਾਂ ਜਾਣਾ ਹੀ ਉੱਥੇ, ਖੋਲ ਦੇਣੀ ਮੈਂ ਸੰਗਲ, ਖੋਲ ਦੇਣੀ ਬਾਬਾ ਜੀ।
ਉਸ ਘਰ ਤੇ ਜਾਣਾ ਸੀ।
ਅਗਲੇ ਪਾਸੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੜੀਆਂ ਸੋਹਣੀਆਂ ਸੇਵਾਵਾਂ ਕਰਦੇ। ਜਦੋਂ ਵੇਖੋ ਜੀ, ਕਿਸੇ ਸਭ ਤੋਂ ਵੱਡੀ ਗੱਲ ਆ, ਕਿਸੇ ਕੋਲੋਂ ਹਾ ਨਹੀਂ ਲੈਣੀ, ਕਿਸੇ ਦੀ ਅਸੀਸ ਲੈਣੀ। ਤੇ ਅਸੀਸਾਂ ਇਹ ਕੀ ਨਾ ਕਿਹਨਾਂ ਦੇ ਆਉਂਦੇ। ਅੱਜ ਕੱਲ ਮੈਂ ਇੱਕ ਗੱਲ ਵੇਖੀ ਭੈਣੇ ਕਿ ਜਿਹੜੀਆਂ ਯੂਟਿਊਬਰ ਵੀ ਆ ਨਾ, ਸੋਸ਼ਲ ਮੀਡੀਆ ਤੇ ਐਕਟਿਵ ਆ, ਜਿਹੜੇ ਨਾਨ ਜਿਹੜੇ ਸੇਵਾ ਨਹੀਂ ਕਰਦੇ, ਉਹ ਵੀ ਸੇਵਾ ਲਈ ਗਾੜੀ ਆ ਗਏ। ਹੁਣ ਤੁਸੀਂ ਆਏ ਜੇ ਨਾ, ਹੁਣ ਕਈ ਕਈ ਐਸੀਆਂ ਸੰਸਥਾਵਾਂ
ਪਤਾ ਕੀ ਹੁੰਦਾ, ਕਈ ਵਾਰ ਨਾ ਇਦਾਂ ਹੁੰਦਾ ਆ, ਸ਼ੋਸ਼ਾ ਹਰ ਕੋਈ ਚੀਜ਼ ਨਹੀਂ ਹੁੰਦੀ।
ਹਾਂ, ਸਹੀ ਗੱਲ ਆ।
ਦੁਨੀਆ ਅੱਜ ਦੇ ਟਾਈਮ 'ਚ ਕਹਿੰਦੀ ਹੈ ਕਿ ਤੁਸੀਂ ਵੀਡੀਓ ਪਾਈ ਤਾਂ ਤੁਸੀਂ ਤਾਂ ਸੇਵਾ ਕਰਦੇ ਹੋ।
ਕਰ ਰਿਹਾ, ਸਹੀ ਗੱਲ ਆ।
ਆਪਾਂ ਵੀਡੀਓ ਪਾਉਣ 'ਚ ਮੈਂ ਵੈਸੇ ਨਹੀਂ ਯਕੀਨ ਰੱਖਦੀ, ਜਿੰਨੇ ਸੇਵਾ ਕਰਨੀ ਆ ਉਹਨੇ ਆਪ ਹੀ ਘਰੋਂ ਨਿਕਲ ਕੇ ਸੇਵਾ ਕਰਨੀ, ਉਹਨੂੰ ਵੀਡੀਓ ਪਾਉਣ ਦੀ ਲੋੜ ਨਹੀਂ ਹੈਗੀ।
ਆਂਦੇ ਆ ਨੇ ਪਹਿਲੋਂ ਅੱਜ ਕੀ ਨਾ ਬੜੇ ਜਾਣੇ ਵਿਦਵਾਨ ਬਣਦੇ ਕਮੈਂਟਾਂ ਦੇ ਵਿੱਚ ਕਿ ਇੱਕ ਹੱਥ ਨੂੰ ਕਿ ਦੂਜੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਸੇਵਾ ਦਾ।
ਮੈਨੂੰ ਭਾਜੀ
ਤੇ ਜੇ ਵੇਖੋ, ਵੇਖੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵੇਖੋ, ਜੇ ਆਹ ਨਾ ਨਾ ਹੁੰਦਾ, ਆਹ ਸੋਸ਼ਲ ਮੀਡੀਆ ਨਾ ਹੁੰਦਾ, ਆਹ ਕੈਮਰਾ ਨਾ ਹੁੰਦਾ, ਤੇ ਅੱਜ ਆਹ ਸੇਵਾਵਾਂ ਜਿਹੜੀਆਂ ਗੱਡੀਆਂ ਜਿਹੜੀਆਂ ਕੀ ਨਾਂ ਦਾ ਰੈਸਕਿਊ ਕੀ ਨਾ ਟੀਮਾਂ ਆਈਆਂ, ਕੀ ਨਾ ਆਈਆਂ, ਬੇੜੀਆਂ ਆਈਆਂ, ਬੋਟਾਂ ਆਈਆਂ ਹਨਾ, ਸਾਰਾ ਕੁਝ ਇਹ ਨਹੀਂ ਹੋਣਾ।
ਇੰਨਾ ਕੁਛ
ਇਹ ਨਹੀਂ ਹੋਣੀ, ਸਹੀ ਗੱਲ ਆ, ਸਹੀ ਗੱਲ ਆ।
ਐਡੇ ਵੱਡੇ ਪੱਧਰ ਤੇ ਨਹੀਂ ਹੋਣੀ।
ਇਸੇ ਪਿੰਡ ਦੇ?
ਨਹੀਂ ਜੀ, ਮੇਰਾ ਪਿੰਡ ਤਾਂ ਫੂਲਾਂ ਵਾਲੀ ਹੈ ਜੀ।
ਪਿੰਡ ਤੋਂ ਸਾਡੇ ਲਈ ਸਪੈਸ਼ਲੀ ਇੱਥੇ ਆ ਕੇ ਚਾਹ ਪਾਣੀ ਬਣਾਉਂਦੇ ਨੇ ਇਹ ਜੀ।
ਕੀ ਬਾਤ।
ਤੇ ਪ੍ਰਸ਼ਾਦਾ ਵਰਤਾਈ,
ਪ੍ਰਸ਼ਾਦਾ ਵੀ ਵਰਤਾਉਂਦੇ ਨੇ ਔਰ ਰਹਿੰਦੇ ਵੀ ਇੱਥੇ ਨੇ ਰਾਤ ਨੂੰ।
ਕੀ ਬਾਤ ਹੈ। ਇਹ ਮੇਰੇ ਤੋਂ ਚੰਗੇ ਜੇ।
ਉਹ ਸੇਵਾਦਾਰ
ਨਾ ਨਾ ਜੀ,
ਮੇਰੇ ਤੋਂ ਚੰਗੇ ਜੇ।
ਇਹ ਸਿੰਗਲ ਸੇਵਾਦਾਰ ਅੱਛਾ, ਅਸੀਂ ਅੰਦਰ ਸੇਵਾ ਕਰੀ ਜਾਂਦੇ ਹਾਂ, ਸਾਡੀ ਇੱਥੇ ਸੰਗਤ ਸੇਵਾ ਕਰੀ ਜਾਂਦੀ ਹੈ, ਪਰ ਜਿਹੜੀ ਚਲੋ ਸੰਗਤ ਤਾਂ ਸਾਡੀ ਸੇਵਾ ਕਰ ਹੀ ਰਹੀ ਹੈ ਕਿਉਂਕਿ ਉਹਨਾਂ ਨੂੰ ਐਵੇਂ ਕਿ ਸਾਡੇ ਲਈ ਆਏ ਨੇ, ਪਰ ਇਹਨਾਂ ਨੂੰ ਇਸ ਤਰ੍ਹਾਂ ਵਾ ਕਿ ਇਹ ਜਿਹੜੇ ਅੰਦਰ ਸੇਵਾ ਕਰ ਰਹੇ ਇਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਮੇਰੇ ਤੋਂ ਚੰਗੇ ਜੇ।
ਅਸੀਂ ਆਨੇ ਬੇੜੇ ਤੋਂ ਉਤਰਦੇ ਨਾਲ ਹੀ ਕਹਿੰਦੇ ਜੀ ਚਾਹ ਬਣ ਗਈ, ਉਹ ਇਹਨਾਂ ਦੀ ਦੇਣ।
ਪ੍ਰਸ਼ਾਦਾ ਚਾਹ ਪਾਣੀ, ਬਾਕੀ ਜਿਹੜੇ ਆਉਂਦੇ ਪ੍ਰਸ਼ਾਦਾ ਉਹ ਦਾਲ ਭਰਾਲੀ ਦੀ ਬਾਲਟੀ।
ਇਹਨਾਂ ਕੋਲ ਸ਼੍ਰੀ ਗੁਰੂ ਅਮਰਦਾਸ ਜੀ ਵਾਲੀ ਸੇਵਾ ਇਹਨਾਂ ਕੋਲ।
ਬਾਜੀ ਮਹਾਰਾਜ ਆਪ ਹੀ ਆਪਾਂ ਕਾਹਦੇ ਕਰਦੇ, ਮਹਾਰਾਜ ਆਪ ਹੀ ਕਰਾਉਂਦੇ ਆ ਆਪਾਂ।
ਦੇਖੋ ਇਹਨਾਂ ਨੇ ਕਿੱਥੋਂ ਆਪਣਾ ਪਿੰਡ ਛੱਡ ਕੇ ਇੱਥੇ ਔਰ ਰਾਤ ਨੂੰ ਸਟੇ ਵੀ ਇੱਥੇ ਕਰ ਰਹੇ ਨੇ। ਤੇ
ਮੋਟਰਸਾਈਕਲ ਤੇ ਮੋਟਰਸਾਈਕਲ ਇੱਥੇ ਖੜਾ, ਉਹ ਸਾਹਮਣੇ ਨਹਾ ਲਈਦਾ ਘਰੇ, ਉੱਥੇ ਜਾ ਵੜੀਦਾ।
ਸਾਨੂੰ ਤਾਂ ਸਹਾਰਾ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਇਹੋ ਜਿਹੇ ਸਿੰਘ
ਵਿਰਲੇ ਹੁੰਦੇ ਆ, ਵਿਰਲੇ ਹੁੰਦੇ, ਸਹੀ ਗੱਲ ਹੈ।
ਵਿਰਲੇ। ਨਹੀਂ ਤਾਂ ਇੱਕ ਦਿਨ ਲਈ ਬੰਦਾ ਆਉਂਦਾ, ਕੋਈ ਸੇਵਾ ਕਰਕੇ ਚਲਾ ਜਾਂਦਾ, ਪਰ ਮੇਰੇ ਖਿਆਲ 'ਚ ਜਦੋਂ ਦੇ ਅਸੀਂ ਬੈਠੇ ਆ ਚਾਹ ਤਾਂ ਇਹਨਾਂ ਆ।
ਸਹੀ ਗੱਲ ਹੈ।
ਹੁਣ ਵੀ ਦੇਖੋ ਉੱਥੇ ਅਸੀਂ ਜੇ ਲੰਗਰ ਛਕਿਆ, ਚਾਹ ਛਕੀ ਆ, ਸਾਰੀ ਇਹਨਾਂ ਦੇ ਅੰਡਰ ਹੈ ਜੀ। ਅਸੀਂ ਬੇਫਿਕਰ ਹੋ ਕੇ ਘੁੰਮ ਰਹੇ ਇੱਧਰ ਉੱਧਰ, ਪਰ ਇਹਨਾਂ ਨੂੰ ਇਹ ਫਿਕਰ ਰਹਿੰਦੀ ਹੈ ਕਿ ਮੈਂ ਕਦੋਂ ਚਾਹ ਬਣਾਉਣੀ ਹੈ, ਕਦੋਂ ਦੇਣੀ ਹੈ ਤੇ ਬੰਦੇ ਆਣਗੇ ਤੇ ਲੰਗਰ ਛਕਣਾ ਉਹਨਾਂ ਨੇ, ਕਿੰਨੇ ਵਜੇ ਲੰਗਰ ਛਕਣਾ, ਸਾਰਾ ਕੁਛ।
ਮੁੱਕਦੀ ਹੈ।
ਰਾਤ ਤੱਕ ਦਾ ਲੰਗਰ ਅਰੇਂਜ ਇਹ ਕਰਦੇ ਆ।
ਬਹੁਤ ਵਧੀਆ।
ਅਸੀਂ ਖਾਂਦੇ ਆ ਸਿਰਫ।
ਧੰਨਵਾਦ ਤੁਹਾਡਾ, ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ। ਸਾਰੇ ਜਾਣੇ ਇਸ ਸ਼ਖਸ ਨੂੰ ਅਸੀਸ ਜ਼ਰੂਰ ਬਖਸ਼ਿਓ।
ਹਨਾ, ਤੁਹਾਡਾ ਨਾਮ ਕੀ ਹੈ ਤੁਹਾਡਾ?
ਸੁਲੱਖਣ ਸਿੰਘ।
ਸੁਲੱਖਣ ਸਿੰਘ ਜੀ ਨੂੰ ਅਸੀਸ ਜ਼ਰੂਰ ਬਖਸ਼ੇ। ਅੱਜ ਜਿਹੜੇ ਕੀ
ਤੁਸੀਂ ਅੰਦਰ ਜਾ ਕੇ ਪੁੱਛੋਗੇ ਨਾ ਜੀ ਕਿਸੇ ਵੀ ਬਜ਼ੁਰਗ ਨੂੰ, ਬਜ਼ੁਰਗੋ ਕਿਵੇਂ ਹੋ?
ਆਪਾਂ ਚੱਲਦੇ ਹਾਂ। ਆਪਾਂ ਚੱਲਦੇ ਹਾਂ।
ਚੜ੍ਹਦੀ ਕਲਾ।
ਚੜ੍ਹਦੀ ਕਲਾ, ਕਿਆ ਬਾਤ।
ਉਹਨਾਂ ਨੇ ਕਦੀ ਇਹ ਨਹੀਂ ਕਿਹਾ ਕੁਛ।
ਇੱਥੇ ਵੇਖਣ ਦੇ ਜਿਨ੍ਹਾਂ ਦੀਆਂ ਫਸਲਾਂ ਉੱਜੜ ਗਈਆਂ ਜਿਹੜੀਆਂ।
ਹਾਂਜੀ ਹਾਂਜੀ, ਉਹ ਨਾਲ ਲੱਗੇ ਹੋਏ ਆ, ਨਾਲ ਲੱਗੇ।
ਇਹੀ ਕਹਿਣਗੇ ਕਿ ਚੜ੍ਹਦੀ ਕਲਾ ਚ।